ਜੋਸ਼ ਤਾਂ ਉਵੇਂ ਨੇ ਬਰਕਰਾਰ ਨੇ, ਪਰ ਸਾਡਾ ਭਰਾ ਸ਼ਹੀਦ ਹੋਇਆ ਤੇ ਮੁੰਡੇ ਸਮਝਦਾਰ ਵੀ ਨੇ ਵੀ ਜਦੋਂ ਦੁੱਖ ਦੀ ਘੜੀ ਹੁੰਦੀ ਹੈ ਨਾ, ਫਿਰ ਥੋੜਾ ਸ਼ਾਂਤੀ ਨਾਲ ਰਹਿਣਾ ਪੈਂਦਾ ਹੈ।
ਹੂੰ ਹੂੰ
ਸਰਕਾਰ ਜ਼ੁਲਮ ਤੇ ਉਤਰੀ ਹੋਈ ਹੈ, ਜ਼ੁਲਮ ਦੀ ਇੱਕ ਹੱਦ ਦੇ ਪਾਰ ਕਰਤੀ ਵੀ ਜਿਹੜਾ ਸਿੱਧਾ ਹੀ ਸਿਰ ਦੇ ਅੰਦਰ ਗੋਲੀ ਮਾਰਨੀ, ਕਿਉਂਕਿ ਆਏ ਤਾਂ ਅਸੀਂ ਆਪਣੇ ਹੱਕਾਂ ਪਿੱਛੇ ਸੀ, ਪਰ ਇਹਨੇ ਇੱਕ ਦੁਸ਼ਮਣੀ ਦਾ ਮਾਹੌਲ ਬਣਾ ਕੇ ਜਿਵੇਂ ਦੁਸ਼ਮਣਾਂ ਵਾਂਗੂ ਸਾਨੂੰ ਟਰੀਟ ਕੀਤਾ ਹੈ।
ਹੂੰ ਹਾਂ। ਹੂੰ
ਸੋਚ ਕੇ ਤਾਂ ਅਸੀਂ ਨਿਕਲੇ ਆਏ ਘਰੋਂ ਵੀ ਸ਼ਾਇਦ ਇਸ ਮੋਰਚੇ ਪਿੱਛੇ, ਕਿਉਂਕਿ ਆਰ ਪਾਰ ਦੀ ਲੜਾਈ ਸੋਚ ਕੇ ਨਿਕਲੇ ਹੋਏ ਆ।
ਹੂੰ
ਅਗਰ ਮੋਦੀ ਸੋਚੇ ਵੀ ਗੋਲੀ ਚਲਾ ਕੇ ਜਾਂ ਸਾਡੇ ਮੁੰਡਿਆਂ ਦੇ ਸੱਟਾਂ ਮਾਰ ਕੇ ਇੱਥੇ ਵੀ ਸਾਡੇ ਕੋਈ ਜਜ਼ਬਿਆਂ ਨੂੰ ਡਾਊਨ ਕਰ ਦੇਗਾ, ਵੀ ਨਹੀਂ, ਉਹ ਭੁੱਲ ਜੇ ਵੀ ਅਸੀਂ ਹਾਰਦੇ ਨਹੀਂ।
ਹੂੰ ਹੂੰ ਹੂੰ
ਟਵਿੱਟਰ ਅਕਾਊਂਟ ਅਕੂਟ ਤਾਂ ਇਹਨਾਂ ਨੇ ਸਾਰੇ ਹੀ ਚੱਕਦੇ, ਕਿਉਂਕਿ ਦੇਸ਼ ਦਾ ਜਿਹੜਾ ਮੀਡੀਆ ਲਾ ਲਿਆ ਹੋਇਆ ਨਾ, ਜਿਹਨੂੰ ਅਸੀਂ ਗੋਦੀ ਮੀਡੀਆ ਕਹਿੰਦੇ ਅੱਜ ਨਾ, ਉਹ ਇੰਨਾ ਕੁ ਕਾਬੂ ਕਰ ਲਿਆ ਇਹਨਾਂ ਨੇ ਵੀ ਇਸ ਤਰੀਕੇ ਨਾਲ ਮਤਲਬ ਇੱਕ ਨੈਰੇਟਿਵ ਸੈੱਟ ਕਰਤਾ ਹੈ ਨਾ ਵੀ ਮੋਦੀ ਸਹੀ ਹੋ ਗਿਆ ਹੈ ਨਾ, ਬਾਕੀ ਸਾਰੇ ਵੀ ਕਿਸਾਨ ਨੇ ਜਿਹੜੇ ਉਹ ਗਲਤ ਹੋ ਗਏ।
ਹੂੰ
ਤੇ
ਹੂੰ ਪਿੰਡ 'ਚ ਵੀ ਗੇੜੇ ਮਾਰਦੀ ਹੈ ਪੁਲਿਸ, ਬਾਕੀ ਸਾਰੇ ਪਾਸੇ ਵੀ ਲੋਕ ਹੁੰਦੇ ਆ। ਪਤਾ ਵੀ ਯਾਰ ਪਰਚੇ ਪਾਤੇ ਜੇ ਨਜਾਇਜ਼, ਸਾਰੀ ਉਮਰ ਵਾਸਤੇ ਨਿਕਲਿਆ ਨਹੀਂ ਜਾਣਾ।
ਅੰਦੋਲਨ ਇੰਨੇ ਵੱਡੇ ਪੱਧਰ ਤੇ ਫੈਲ ਚੁੱਕਿਆ ਆ, ਇਹਨਾਂ ਨੂੰ ਬੈਰੀਕੇਡ ਵੀ ਹਟਾਣੇ ਪੜ ਰਹੇ ਨੇ ਅੱਜ, ਹੈ ਨਾ, NSA ਵੀ ਹਟਾਣੀ ਪਈ ਹੈ। ਪਰ ਹਾਂ, ਇਹ ਸੋਚ ਕੇ ਆਏ ਹੋਏ ਵੀ ਸ਼ਾਇਦ ਸਾਰੀ ਉਮਰ ਲੇਖੇ ਨਾ ਲਾਣੀ ਲੱਗ ਜੇ, ਪਰ ਮਾਈਂਡ ਇੰਨੇ ਕੁ ਪ੍ਰਪੇਅਰ ਕਰ ਲਏ, ਕਿਉਂਕਿ ਸੰਘਰਸ਼ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਵੀ।
ਨੌਜਵਾਨ ਸਾਹਮਣੇ ਆਇਆ ਨਵਦੀਪ, Water cannon ਦਾ ਜਦੋਂ ਮੂੰਹ ਮੋੜਿਆ, ਉਸ ਨਵਦੀਪ ਦੇ ਵਿੱਚ ਤੇ ਇਸ ਨਵਦੀਪ ਦੇ ਵਿੱਚ ਕੀ ਫਰਕ ਆਇਆ ਹੋਇਆ, ਤੁਹਾਨੂੰ ਕੀ ਲੱਗਦਾ?
ਬਿਲਕੁਲ ਬਿਲਕੁਲ, ਬਹੁਤ ਫਰਕ ਹੈ ਬਾਬਾ ਜੀ। ਇਹ ਤਾਂ ਵਾਹਿਗੁਰੂ ਨਾਲ ਬਹੁਤ ਜ਼ਿਆਦਾ ਜੁੜ ਗਏ। ਡਿਊਟੀਆਂ ਵੀ ਦਿੰਦੇ ਹਾਂ ਕਿ ਮੋਰਚੇ ਸਾਡੇ ਨੇ, ਰਾਖੀ ਕਰਨਾ ਫਰਜ਼ ਵੀ ਸਾਡਾ, ਸਾਡੇ ਬਜ਼ੁਰਗ ਨੇ ਇੱਥੇ।
ਹੂੰ
ਇਹ ਸਰਕਾਰਾਂ ਦਾ ਕੀ ਪਤਾ ਕਿਵੇਂ ਕਿਸ ਤਰੀਕੇ ਦੀਆਂ ਚਾਲਾਂ, ਬਹੁਤ ਦਿਮਾਗ ਨੇ ਇਹਨਾਂ ਕੋਲ ਅੰਦੋਲਨ ਨੂੰ ਫੈਲ ਕਰਨ ਵਾਸਤੇ, ਨੁਕਸਾਨ ਪਹੁੰਚਾਉਣ ਵਾਸਤੇ।
ਵੀ ਕਿਤੇ ਕੱਲ ਨੂੰ ਕੋਈ ਕਹਿ ਦੇਵੇ ਯਾਰ ਵੀ ਨਵਦੀਪ ਤਾਂ ਨਾ ਸਾਡੇ ਮੁੰਡਿਆਂ ਨੂੰ ਵਰਗਲਾ ਕੇ ਤੇ ਆਪ ਉਹਨਾਂ ਨੂੰ ਖਰਾਬ ਕਰ ਰਿਹਾ ਜਾਂ ਉਹਨਾਂ ਦਾ ਫਿਊਚਰ ਖਰਾਬ।
ਹੱਥਾਂ 'ਤੇ ਗਰਦਨਾਂ ਲਈ ਫਿਰਦੇ ਨੇ ਬਾਬਾ ਜੀ, ਜਦੋਂ ਮਰਜ਼ੀ ਲੈ ਲਈ ਇੰਨੇ।
ਹੂੰ
ਬਾਕੀ ਬਾਬਾ ਜੀ ਸਾਡੇ ਪ੍ਰਧਾਨ ਜੀ ਨੇ ਜਿਹੜੇ ਅਮਰਜੀਤ ਸਿੰਘ ਮੋੜੀ, ਉਹਨਾਂ ਦਾ ਥਾਪੜਾ ਬਹੁਤ ਵੱਡਾ ਸਾਨੂੰ।
ਹੂੰ
ਬਥੇਰੇ ਕੇਸ ਹੋਏ ਨੇ, ਬਥੇਰੇ ਪਰਚੇ ਹੋਏ ਨੇ, ਕਦੇ ਵੀ ਪਿੱਛੇ ਨਹੀਂ ਹਟਿਆ ਬਾਬਾ, ਹਮੇਸ਼ਾ ਹੀ ਨਾਲ ਖੜੇ ਨੇ।
ਹੂੰ
ਲੀਡਰ ਸਾਡਾ ਇਲਾਕਾ ਮਾਣ ਕਰਦਾ ਸਾਡੇ ਤੇ, ਸਾਨੂੰ ਅੰਦਰ ਨਹੀਂ ਜੇਲ੍ਹਾਂ 'ਚ ਨਹੀਂ ਜਾਣ ਦਿੰਦਾ, ਕਈ ਵਾਰ ਤਾਂ ਥਾਣੇ 'ਚ ਵੀ ਕਢਾ ਲੈਂਦੇ ਨੇ, ਕੋਰਟ ਦਾ ਵੀ ਨਹੀਂ ਜਾਣ ਦਿੰਦੇ।
ਇਕੱਲੇ MSP ਜਾਂ ਹੋਰ ਮੰਗਾਂ ਦੀ ਗੱਲ ਨਹੀਂ ਰਹੀ, ਹੁਣ ਇਹ ਵੀ ਹੈ ਕਿ ਸਾਡੇ ਬੋਲਣ ਦੀ ਆਜ਼ਾਦੀ ਤੇ ਵੀ।
ਹਾਂ,
ਉਹ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਤੋਂ ਕੀ ਐਕਸਪੈਕਟੇਸ਼ਨ ਹੈ, ਕੀ ਉਮੀਦ ਹੈ ਵੀ ਕਰੂਗੀ ਕੀ?
ਸਰਕਾਰ ਤੋਂ ਕੋਈ ਐਕਸਪੈਕਟੇਸ਼ਨ ਨਹੀਂ ਹੈਗੀ, ਉਹ ਡਰਦੇ ਨੇ।
ਹੂੰ
ਉਹ ਡਰ ਕੇ ਉਹਨਾਂ ਨੇ ਨਾ ਐਕਸ਼ਨ ਜਿਹੜਾ ਸੀ ਐਕਸ਼ਨ ਕੀਤਾ ਇੱਕ ਆਪਣੇ ਹੱਕਾਂ ਪਿੱਛੇ, ਉਹਨਾਂ ਨੇ ਜਿਹੜਾ ਰਿਐਕਟ ਕੀਤਾ ਨਾ ਉਹ ਬਹੁਤ ਗੰਦਾ ਕਰ ਬੈਠੇ ਆ।
ਹੂੰ
ਤੇ ਉਹ ਇਸ ਤਰ੍ਹਾਂ ਗੰਦੇ ਤੇ ਉਤਰ ਆਏ ਹੋਏ ਨੇ ਵੀ ਸ਼ਾਇਦ ਲਾਸ਼ਾਂ ਦੇ ਢੇਰ ਵੀ ਕਿਉਂ ਨਾ ਲਾਣੇ ਪੈ ਜਾਣ ਉਹਨਾਂ ਨੂੰ, ਇਸ ਹੱਦ ਤੱਕ ਜਾ ਸਕਦੇ ਨੇ।
ਇਸ ਹੱਦ ਤੱਕ ਜਾ ਸਕਦੇ ਹੋ।
ਪਰ ਸਾਡੇ ਇਤਿਹਾਸ ਬਹੁਤ ਵੱਡੇ ਨੇ, ਸਾਡੇ ਜਜ਼ਬੇ ਬਹੁਤ ਵੱਡੇ ਨੇ, ਅਸੀਂ ਵੱਡੇ ਤੋਂ ਵੱਡਾ ਨੁਕਸਾਨ ਵੀ ਝੱਲ ਸਕਦੇ ਹਾਂ।
ਹੂੰ
ਕੀ ਪਤਾ ਕਿੰਨੇ ਕਿੰਨੇ ਕੁ ਹੋਰ ਸ਼ੁਭਕਰਨ ਵੀ ਇੱਥੇ ਬੈਠੇ ਨੇ ਤਾਂ ਜਿਹੜੀਆਂ ਆਪਣੀ ਜਾਨਾਂ ਹਥੇਲੀਆਂ ਤੇ ਲੈ ਕੇ ਬੈਠੇ ਹੋਏ ਨੇ।
ਡਰਨ ਵਾਲੀ ਕੌਮ
Navdeep Singh ਨੇ ਆਪਦੇ ਬਾਰੇ ਕੀ ਕਿਹੋ ਜਿਹੀ ਚੀਜ਼ ਇਹੋ ਜਿਹੀ ਸੁਣੀ ਹੈ ਵੀ ਜਿਹਦੇ ਬਾਰੇ ਜਮਾਂ ਹੀ ਦੁਖੀ ਹੋ ਗਿਆ ਕਿ ਯਾਰ ਇਹ ਤਾਂ ਮੈਨੂੰ ਬਿਲਕੁਲ ਹੀ।
ਆਇਆ ਤਾਂ ਕਹਿੰਦੇ ਨੇ, ਪਰ ਬਾਬਾ ਜੀ ਜੇ ਇਹਨਾਂ ਦੇ ਬੋਲਣ ਤੋਂ ਸਾਨੂੰ ਫਰਕ ਪੈ ਜਾਂਦਾ ਨਾ, ਫਿਰ ਅਸੀਂ ਆਪਣੇ ਘਰੇ ਬਹਿ ਜਾਂਦੇ, ਫਿਰ ਸਾਰੇ ਲੋਕ ਘਰੇ ਬੈਠ ਜਾਣਗੇ।
ਹੂੰ ਹੂੰ ਹੂੰ
ਜੇ ਕਿਸੇ ਤੋਂ ਬੋਲਣ ਤੋਂ ਫਰਕ ਪੈਂਦਾ, ਬੋਲਣ ਤੋਂ ਨਹੀਂ ਫਰਕ ਪੈਂਦਾ, ਅਸੀਂ ਟਾਈਮ ਟੂ ਟਾਈਮ ਕੰਮ ਕਰਦੇ ਹਾਂ। ਰੇਟ ਸੀਗਾ ਵੀ ਵੱਧ ਤੋਂ ਵੱਧ ਮੈਨੂੰ 20 ਵੇਚ ਦੂਗਾ, ਹੈ ਨਾ, ਹੈ ਨਾ।
ਹਾਂ, 20 ਦੇ ਦੂਗਾ। ਹਾਂ ਹਾਂ
ਅੱਜ ਉਹ ਇਹਨਾਂ ਨੂੰ 100-100 ਵੇਚਦੇ ਨੇ, ਹੈ ਨਾ, ਬਾਅਦ 'ਚ, ਹੈ ਨਾ।
ਹੂੰ
ਤੇ ਯਾਰ ਕਿਹਦਾ ਕਿਹਦਾ ਨੁਕਸਾਨ ਹੋ ਰਿਹਾ? ਆਮ ਲੋਕਾਂ ਦਾ ਹੋ ਰਿਹਾ। ਸਾਡਾ ਕੀ ਨੁਕਸਾਨ ਹੋ ਰਿਹਾ ਇਹਦੇ ਨਾਲ? ਇਹਨੇ ਕਰਜ਼ਾ ਮੁਕਤੀ ਦੀ ਕੀ ਲੋੜ ਆ ਤੁਹਾਨੂੰ, ਹੈ ਨਾ?
ਹਾਂ
ਕਰਜ਼ਾ ਮੁਕਤੀ ਦੀ ਲੋੜ ਤਾਂ ਯਾਰ ਵੀ ਤੁਸੀਂ ਸਾਨੂੰ MSP ਨਹੀਂ ਦਿੰਦੇ।
ਹੂੰ
ਹੁਣ ਮੇਰਾ ਅਲਮ ਕਰਦੇ ਆ ਬਾਬਾ ਜੀ, ਹੈ ਨਾ, ਕੰਮ ਕਰਕੇ ਲੈਂਦੇ ਆ, ਪਰ ਤੁਸੀਂ ਲਾਗਤ ਨਹੀਂ ਦਿੰਦੇ, ਫਿਰ ਸਾਡੇ ਤੇ ਕਰਜ਼ੇ ਚੜ੍ਹਦੇ ਨੇ।
ਹੂੰ ਹੂੰ ਹਾਂ
ਅਸੀਂ ਜੇ ਟਰੈਕਟਰ ਲੈਤਾ ਮਹਿੰਗਾ, ਉਹ ਤੁਸੀਂ ਸਾਨੂੰ ਦਵਾ, ਸਰਕਾਰ ਨੇ ਤਾਂ ਨਹੀਂ ਦਵਾਇਆ, ਕੋਈ ਸਬਸਿਡੀ ਥੋੜ੍ਹੀ ਹੈ ਟਰੈਕਟਰ ਤੇ। 10 ਲੱਖ ਦੇ ਟਰੈਕਟਰ ਤਾਂ ਮੈਂ ਉਹਦੀ ਕਿਸ਼ਤ ਬਣਵਾ ਕੇ ਭਰੂੰਗਾ ਨਾ, ਚਾਹੇ ਮੈਨੂੰ 10 ਸਾਲ 'ਚ ਭਰੂ ਜਾਂ 20 ਸਾਲ, ਤਾਂ ਖੇਤੀ 'ਚ ਹੀ ਭਰੂੰਗਾ।
ਹਾਂ ਹੂੰ
ਪਰ ਉੱਤੋਂ ਤੁਸੀਂ ਹੋਰ ਸਾਨੂੰ ਕਰਜ਼ੇ ਤੋਂ ਲੱਦ ਰਹੇ ਹੋ ਨਾ, ਰੇਟ ਨਹੀਂ ਸਾਨੂੰ ਦਿੰਦੇ, ਤਾਂ ਅਸੀਂ ਰੇਟ ਮੰਗ ਰਹੇ ਤੇ ਦੇਸ਼ ਨੂੰ ਕਹਿ ਰਹੇ। ਪਰ ਜਜ਼ਬੇ ਨੇ ਨਾ ਵੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਆਪਣੇ ਹੱਕਾਂ ਪਿੱਛੇ ਲੜਨਾ ਮਰਨਾ। ਅਸੀਂ ਦੇਖਦੇ ਆਏ ਹਾਂ, ਇਤਿਹਾਸ ਨੇ, ਇਤਿਹਾਸ ਬੋਲਦੇ ਨੇ, ਬਲੱਡ ਲਾਈਨ ਹੁੰਦੀ ਹੈ ਨਾ ਜਿਹੜੀ ਬੋਲਦੀ ਆ।
ਹੂੰ
ਪਰ ਕੀ ਪਤਾ ਸਾਨੂੰ ਤਾਂ ਬਸ ਇੱਕ ਹੀ ਉਹ ਸੋਚਦਾ ਵੀ ਸ਼ਾਇਦ ਇਹ ਲੜਾਈਆਂ ਸਾਨੂੰ ਜਿਹੜੀ ਅਸੀਂ ਲੜ ਰਹੇ ਹਾਂ, ਨਿਹੱਥੇ ਹੋ ਗਏ ਵੀ ਇੰਨੀਆਂ ਵੱਡੀਆਂ ਵੱਡੀਆਂ ਸਰਕਾਰਾਂ ਨਾਲ ਤਾਕਤਾਂ ਨੇ, ਸ਼ਾਇਦ ਸਾਨੂੰ ਰਾਜ ਵੱਲ ਨੂੰ ਲੈ ਕੇ ਜਾਣਗੇ।
ਹੂੰ। ਸਤਿ ਸ਼੍ਰੀ ਅਕਾਲ ਜੀ। ਸ਼ੰਭੂ ਬਾਰਡਰ ਤੇ ਆ, ਰਾਤ ਦਾ ਵੇਲਾ ਹੋਇਆ ਵਿਆ ਤੇ ਚਹਿਲ ਪਹਿਲ ਉਨੀ ਨਹੀਂ ਹੈਗੀ ਜਿੰਨੀ ਪਹਿਲਾਂ ਸੀ। ਸ਼ੋਕ ਹੈ ਇੱਥੇ ਲੋਕਾਂ 'ਚ, ਦੁੱਖ ਵੀ ਹੈ ਤੇ ਅਸੀਂ ਗੱਲ ਕਰਾਂਗੇ ਅੱਜ ਨਵਦੀਪ ਨੇ ਸਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜਾ 21 ਤਰੀਕ ਨੂੰ ਹੋਇਆ, ਇੱਥੇ ਵੀ ਹੋਇਆ, ਖਨੌਰੀ ਬਾਰਡਰ ਵੀ ਹੋਇਆ ਤੇ ਖਨੌਰੀ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ।
ਹਾਂਜੀ ਹਾਂਜੀ,
ਹੁਣ ਉਹਦੇ ਤੋਂ ਬਾਅਦ ਰੋਸ ਤਾਂ ਹੈਗਾ, ਪੂਰੇ ਸਾਰੇ ਕਿਸਾਨਾਂ 'ਚ ਹੈਗਾ ਰੋਸ, ਸਾਰੇ ਪਾਸੇ ਲੋਕਾਂ ਦੇ ਵਿੱਚ ਦੁੱਖ ਵੀ ਹੈ ਤੇ ਜਿਹੜੀ ਇਹ ਚੁੱਪ ਛਾਈ ਹੋਈ ਹੈ ਸਾਰੇ ਪਾਸੇ, ਇਹ ਕੀ ਲੱਗਦਾ ਕਾਹਦਾ ਸੰਕੇਤ ਦੇ ਰਹੀ ਹੈ?
ਬਿਲਕੁਲ। ਸੰਕੇਤ ਤਾਂ ਬਾਬਾ ਜੀ ਚੜ੍ਹਦੀ ਕਲਾ ਦਾ ਆ, ਦੇਖ ਸਕਦੇ ਹੋ। ਜੋਸ਼ ਤਾਂ ਉਵੇਂ ਨੇ ਬਰਕਰਾਰ ਨੇ, ਪਰ ਸਾਡਾ ਭਰਾ ਸ਼ਹੀਦ ਹੋਇਆ ਤੇ ਕੁਝ ਫਿਰ ਇੰਸਟਰਕਸ਼ਨਸ ਵੀ ਨੇ ਯੂਨੀਅਨਸ ਵੱਲੋਂ, ਹੈ ਨਾ, ਤੇ ਮੁੰਡੇ ਸਮਝਦਾਰ ਵੀ ਨੇ ਵੀ ਜਦੋਂ ਦੁੱਖ ਦੀ ਘੜੀ ਹੁੰਦੀ ਹੈ ਨਾ, ਫਿਰ ਥੋੜ੍ਹਾ ਸ਼ਾਂਤੀ ਨਾਲ ਰਹਿਣਾ ਪੈਂਦਾ ਹੈ ਤੇ ਸ਼ਾਂਤੀ ਬਣੀ ਹੋਈ ਹੈ ਬਾਰਡਰਾਂ ਦੇ ਉੱਤੇ।
ਹੂੰ ਹੂੰ
ਤੇ ਪਰ ਸਰਕਾਰ ਜ਼ੁਲਮ ਤੇ ਉਤਰੀ ਹੋਈ ਹੈ, ਜ਼ੁਲਮ ਦੀ ਇੱਕ ਹੱਦ ਦੇ ਪਾਰ ਕਰਤੀ ਵੀ ਜਿਹੜਾ ਸਿੱਧਾ ਹੀ ਸਿਰ ਦੇ ਅੰਦਰ ਗੋਲੀ ਮਾਰਨੀ, ਕਿਉਂਕਿ ਆਏ ਤਾਂ ਅਸੀਂ ਆਪਣੇ ਹੱਕਾਂ ਪਿੱਛੇ ਸੀ, ਪਰ ਇਹਨੇ ਇੱਕ ਦੁਸ਼ਮਣੀ ਦਾ ਮਾਹੌਲ ਬਣਾ ਕੇ ਜਿਵੇਂ ਦੁਸ਼ਮਣਾਂ ਵਾਂਗੂ ਸਾਨੂੰ ਟਰੀਟ ਕੀਤਾ ਹੈ।
ਹੂੰ ਹਾਂ ਹੂੰ
ਅਕਾਲ ਪੁਰਖ ਨੂੰ ਜੋ ਮਨਜ਼ੂਰ ਬਾਬਾ ਜੀ, ਹੈ ਨਾ, ਕਿਉਂਕਿ ਅਸੀਂ ਵੀ ਸੋਚ ਕੇ ਤਾਂ ਇਹੀ ਨਿਕਲੇ ਆਏ ਘਰੋਂ ਵੀ ਸ਼ਾਇਦ ਇਸ ਮੋਰਚੇ ਪਿੱਛੇ, ਕਿਉਂਕਿ ਆਰ ਪਾਰ ਦੀ ਲੜਾਈ ਸੋਚ ਕੇ ਨਿਕਲੇ ਹੋਏ ਆ ਵੀ ਸ਼ਾਇਦ ਸਾਨੂੰ ਸਾਰਿਆਂ ਨੂੰ ਨਾ ਜਾਨਾਂ ਦੇਣੀਆਂ ਪੈਣ, ਕਿਉਂਕਿ ਜਿਸ ਹਿਸਾਬ ਦਾ ਤਾਨਾਸ਼ਾਹ ਹੋਇਆ ਪਿਆ ਦੇਸ਼ ਦਾ ਅੱਜ, ਵੀ ਉਹ ਵੀ ਕੁਝ ਵੀ ਹੋ ਸਕਦਾ ਹੈ ਨਾ।
ਹੂੰ ਹੂੰ ਹੂੰ
ਪਰ ਇਹ ਹੈ ਵੀ ਹਾਂ, ਅਕਾਊਂਟ ਵੀ ਬੰਦ ਨੇ, ਪਰ ਇਹ ਹੈ ਬਾਬਾ ਜੀ, ਜਜ਼ਬੇ 'ਚ ਕਮੀ ਨਹੀਂ ਹੈਗੀ।
ਟਵਿੱਟਰ ਵੀ ਬੰਦ ਕਰਤੇ, ਅਕਾਊਂਟ ਵੀ ਬੰਦ ਕਰਤੇ। ਹੂੰ
ਅਗਰ ਮੋਦੀ ਸੋਚੇ ਵੀ ਗੋਲੀ ਚਲਾ ਕੇ ਜਾਂ ਸਾਡੇ ਮੁੰਡਿਆਂ ਦੇ ਸੱਟਾਂ ਮਾਰ ਕੇ ਇੱਥੇ ਵੀ ਸਾਡੇ ਕੋਈ ਜਜ਼ਬਿਆਂ ਨੂੰ ਡਾਊਨ ਕਰ ਦੇਗਾ, ਵੀ ਨਹੀਂ, ਉਹ ਭੁੱਲ ਜੇ ਵੀ ਅਸੀਂ ਹਾਰਦੇ ਨਹੀਂ ਤੇਰੇ ਤੋਂ।
ਹੂੰ ਹੂੰ ਹੂੰ
ਟਾਈਮ ਜ਼ਰੂਰ ਲੱਗ ਸਕਦਾ ਵੀ ਸੰਘਰਸ਼ ਨੇ, ਹੈ ਨਾ, ਲੰਬੇ ਵੀ ਚੱਲ ਸਕਦੇ ਨੇ ਜਾਂ ਦੁਸ਼ਮਣ ਦੀ ਤਿਆਰੀ ਨੂੰ ਦੇਖਦੇ ਹੋਏ ਰਣਨੀਤੀਆਂ ਵੀ ਚੇਂਜ ਕਰਨੀਆਂ ਪੈ ਜਾਂਦੀਆਂ ਨੇ।
ਹੂੰ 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 ਹੂੰ
ਲੱਗੇ ਹੋਏ ਨੇ ਸਾਡੇ ਲੀਡਰ। ਹਾਂ, ਟਵਿੱਟਰ ਅਕਾਊਂਟ ਅਕੂਟ ਤਾਂ ਇਹਨਾਂ ਨੇ ਸਾਰੇ ਹੀ ਚੱਕਦੇ, ਕਿਉਂਕਿ ਦੌਰ ਹੈ ਨਾ ਇਹਨਾਂ ਦਾ, ਅੱਜ ਇਹਨਾਂ ਕੋਲ ਸੱਤਾ ਆਈ ਹੋਈ ਆ, ਸੱਤਾ ਦਾ ਨਸ਼ਾ ਇੰਨਾ, ਜਾਂ ਦੇਸ਼ ਦਾ ਜਿਹੜਾ ਮੀਡੀਆ ਲਾ ਲਿਓ ਹੈ ਨਾ, ਜਿਹਨੂੰ ਅਸੀਂ ਗੋਦੀ ਮੀਡੀਆ ਕਹਿੰਦੇ ਆ ਅੱਜ ਨਾ, ਉਹ ਇੰਨਾ ਕੁ ਕਾਬੂ ਕਰ ਲਿਆ ਇਹਨਾਂ ਨੇ ਵੀ ਇਸ ਤਰੀਕੇ ਨਾਲ ਮਤਲਬ ਇੱਕ ਨੈਰੇਟਿਵ ਸੈੱਟ ਕਰਤਾ ਹੈ ਨਾ ਵੀ ਮੋਦੀ ਸਹੀ ਹੋ ਗਿਆ ਹੈ ਨਾ, ਬਾਕੀ ਸਾਰੇ ਵੀ ਕਿਸਾਨ ਨੇ ਜਿਹੜੇ ਉਹ ਗਲਤ ਹੋ ਗਏ, ਤੇ ਬਾਕੀ ਆਵਾਜ਼ ਦੱਬਣ ਵਾਸਤੇ ਸਾਰਾ ਤੰਤਰ ਸੰਤਰ ਮੋਦੀ ਨੇ ਲਾਇਆ ਹੋਇਆ, ਸਾਰੇ ਖਾਤੇ ਜਿਹੜਾ ਵੀ ਬੋਲਦਾ ਉਹਨੂੰ ਬੰਦ ਕਰ ਦਿੰਦੇ ਆ।
ਹਾਂ। ਹੂੰ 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 ਹੂੰ
ਪਰ ਬਾਬਾ ਜੀ ਨਿਕਲੇ ਹੋਏ ਆ ਥਾਪੜੇ ਲੈ ਕੇ ਗੁਰੂ ਸਾਹਿਬ ਦੇ, ਹੈ ਨਾ, ਅਰਦਾਸਾਂ ਕਰਕੇ ਵੀ ਪਿੱਛੇ ਨਹੀਂ ਮੁੜਦੇ, ਜਿੱਤ ਕੇ ਮੁੜਾਂਗੇ।
ਹੂੰ। ਅੱਛਾ, ਡਰ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਦੇਖਦੇ ਹੋ ਹਰਿਆਣਾ ਸਰਕਾਰ ਦੀ ਜਿਹੜੀ ਕਾਰਵਾਈ ਹੁੰਦੀ ਆ, ਪੁਲਿਸ ਤੁਹਾਡੇ ਪਿੰਡ ਵੀ ਗੇੜੇ ਮਾਰਦੀ ਆ, ਅਸੀਂ ਵੇਖਦੇ ਹਾਂ ਵੀਡੀਓ ਤੁਹਾਡੀਆਂ, ਤੇ ਪਿੰਡ 'ਚ ਵੀ ਗੇੜੇ ਮਾਰਦੀ ਆ ਪੁਲਿਸ, ਬਾਕੀ ਸਾਰੇ ਪਾਸੇ ਵੀ ਲੋਕ ਹੁੰਦੇ ਆ, ਵੀ ਜਿੰਨੇ ਲੋਕ ਆ ਮੈਕਸੀਮਮ ਦਬਾਏ ਜਾਂਦੇ ਆ, ਤੇ ਉਸ ਟਾਈਮ ਤੇ ਇਹ ਨਹੀਂ ਲੱਗਦਾ ਵੀ ਯਾਰ ਪਰਚੇ ਪਾਤੇ ਜੇ ਨਜਾਇਜ਼, ਸਾਰੀ ਉਮਰ ਵਾਸਤੇ ਨਿਕਲਿਆ ਨਹੀਂ ਜਾਣਾ?
ਹਾਂਜੀ ਹਾਂਜੀ ਬਾਬਾ ਜੀ। ਹਾਂ, ਇਹ ਸਾਰੀ ਉਮਰ ਦੇ ਸੋਚ ਕੇ ਆਏ ਹੋਏ ਆ ਬਾਬਾ ਜੀ। ਪਤਾ ਸਾਨੂੰ ਹੁਣ ਦੀ ਵਾਰ ਜਿੰਨਾ ਕੁ ਵੱਡਾ ਅੰਦੋਲਨ ਖੜਾ ਹੋ ਗਿਆ ਵੀ ਸ਼ਾਇਦ ਵੀ ਸਾਰੀ ਉਮਰ ਵੀ ਨਾ, ਕਿਉਂਕਿ NSA ਇਹਨਾਂ ਨੇ ਲਾਤੀ ਸੀ ਹੈ ਨਾ, ਪਰ ਉਹ ਦਬਾਅ ਲਾ ਲਿਓ ਵੀ ਆ ਅੰਦੋਲਨ ਇੰਨੇ ਵੱਡੇ ਪੱਧਰ ਤੇ ਫੈਲ ਚੁੱਕਿਆ ਆ ਵੀ ਇਹਨਾਂ ਨੂੰ ਬੈਰੀਕੇਡ ਵੀ ਹਟਾਣੇ ਪੜ ਰਹੇ ਨੇ ਅੱਜ, ਹੈ ਨਾ, NSA ਵੀ ਹਟਾਣੀ ਪਈ ਹੈ।
ਹੂੰ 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 ਹੂੰ
ਪਰ ਹਾਂ, ਇਹ ਸੋਚ ਕੇ ਆਏ ਹੋਏ ਵੀ ਸ਼ਾਇਦ ਸਾਰੀ ਉਮਰ ਲੇਖੇ ਨਾ ਲਾਣੀ ਲੱਗ ਜੇ, ਪਰ ਮਾਈਂਡ ਇੰਨੇ ਕੁ ਪ੍ਰਪੇਅਰ ਕਰ ਲਏ, ਕਿਉਂਕਿ ਸੰਘਰਸ਼ ਕਰਦੇ ਨੂੰ ਬਹੁਤ ਟਾਈਮ ਹੋ ਗਿਆ, ਵੀ ਸੋਚ ਲਿਆ ਵੀ ਸ਼ਾਇਦ ਵਾਹਿਗੁਰੂ ਨੇ ਸੇਵਾ ਇਸੀ ਖਾੜੇ ਵਾਸਤੇ ਜ਼ਿੰਦਗੀ ਮਤਲਬ ਲੈ ਕੇ ਆਇਆ ਬਾਬਾ ਜੀ ਸਾਨੂੰ ਵੀ ਤੁਸੀਂ ਕਿਸਾਨੀ ਦਾ ਭਲਾ ਕਰੋਗੇ, ਤੇ ਕੋਈ ਨਹੀਂ, ਜੇ ਸਾਰੀ ਉਮਰ ਵੀ ਕੱਟਣੀ ਪੈਗੀ, ਵੱਡੀ ਤੋਂ ਵੱਡੀ ਤਸ਼ੱਦਦ ਵੀ ਕਿਉਂ ਨਾ ਝੇਲਣੀ ਪੈਗੀ ਆਪਣੀ ਕਿਸਾਨੀ ਕੌਮ ਪਿੱਛੇ, ਜਾਂ ਜੇਲ੍ਹ ਵੀ ਕਿਉਂ ਨਾ ਕੱਟਣੀ ਪੈਗੀ, ਵੱਡੇ ਤੋਂ ਵੱਡਾ ਹਰਜਾਨਾ ਵੀ ਕਿਉਂ ਨਾ ਭੁਗਤਣਾ ਪੈ ਗਿਆ, ਕਿਉਂਕਿ ਸ਼ਾਇਦ ਸਾਨੂੰ ਇੱਕ ਦਿਨ ਇਹੋ ਜਿਹਾ ਵੀ ਆ ਸਕਦਾ ਵੀ ਸ਼ਾਇਦ ਨਾਲ ਵੀ ਨਾ ਕੋਈ ਖੜੇ, ਹੈ ਨਾ।
ਹੂੰ
ਤੇ ਪਰ ਪ੍ਰਪੇਅਰ ਹੈ
ਹੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਰ ਪ੍ਰਪੇਅਰ ਹੈ ਬਾਬਾ ਜੀ ਹਰ ਇੱਕ ਚੀਜ਼ ਵਾਸਤੇ, ਮਾਈਂਡ ਪ੍ਰਪੇਅਰ ਕਰੇ ਹੋਏ ਨੇ ਪਰਚਿਆਂ ਵਾਸਤੇ।
ਕਿਉਂਕਿ ਦਿਮਾਗ ਤੇ ਉਹ ਚੀਜ਼ਾਂ ਨੂੰ ਬਹੁਤ ਪੱਕਾ ਹੋਣਾ ਪੈਂਦਾ ਕਿ ਕੁਝ ਵੀ ਹੋ ਸਕਦਾ ਹੈ, ਕਿਉਂਕਿ ਅੱਜ ਜਿਹੜੇ ਤੁਹਾਡੇ ਨਾਲ ਖੜੇ ਆ ਲੋਕ, ਹੋ ਸਕਦਾ ਇੱਕ ਟਾਈਮ ਇਹੋ ਜਿਹਾ ਆਵੇ, ਕਿਉਂਕਿ ਬਹੁਤ ਲੋਕਾਂ ਨਾਲ ਹੋਇਆ, ਮੋਰਚਿਆਂ ਦੇ ਵਿੱਚੋਂ ਇਹ ਹੁੰਦਾ ਰਹਿੰਦਾ।
ਹਾਂ, ਪੱਕਾ ਹੋਣਾ ਪੈਂਦਾ, ਕੁਝ ਵੀ ਹੋ ਸਕਦਾ। ਨਾਲ ਵੀ ਨਾ ਖੜੇ ਹੋਇਆ ਜੀ। ਹਾਂ, ਅਸੀਂ ਦੇਖਦੇ ਆਏ ਹਾਂ, ਅਸੀਂ ਦੇਖਦੇ ਆਏ ਹਾਂ।
ਤੇ ਤੁਸੀਂ ਇਹ ਦੇਖਿਆ ਵੀ ਪਿਛਲੀ ਵਾਰੀ ਜਦੋਂ Morcha ਸ਼ੁਰੂ ਹੋਇਆ ਸੀ ਸ਼ੰਭੂ ਬਾਰਡਰ ਤੇ, ਉਦੋਂ ਹੋਇਆ ਸੀਗਾ, ਇੱਥੋਂ ਜਦੋਂ ਬੈਰੀਕੇਡ ਪੱਟੇ ਅੱਗੇ ਗਏ, ਉਦੋਂ ਇੱਕ ਨੌਜਵਾਨ ਸਾਹਮਣੇ ਆਇਆ ਨਵਦੀਪ, Water cannon ਦਾ ਜਦੋਂ ਮੂੰਹ ਮੋੜਿਆ, ਉਸ ਨਵਦੀਪ ਦੇ ਵਿੱਚ ਤੇ ਇਸ ਨਵਦੀਪ ਦੇ ਵਿੱਚ ਕੀ ਫਰਕ ਆਇਆ ਹੋਇਆ, ਤੁਹਾਨੂੰ ਕੀ ਲੱਗਦਾ?
ਬਿਲਕੁਲ ਦੇਖਦੇ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ, ਬਹੁਤ ਫਰਕ ਹੈ ਬਾਬਾ ਜੀ।
ਇਹ ਤਾਂ ਵਾਹਿਗੁਰੂ ਨਾਲ ਬਹੁਤ ਜ਼ਿਆਦਾ ਜੁੜ ਗਏ ਉਸ ਅੰਦੋਲਨ ਤੋਂ ਬਾਅਦ, ਪਹਿਲਾਂ ਨਹੀਂ ਇੰਨੇ ਜੁੜੇ ਹੋਏ ਸੀ, ਹੈ ਨਾ।
ਹੂੰ
ਤੇ ਹੁਣ ਤਾਂ ਜਿਹੜਾ ਵੀ ਇਹੀ ਸੋਚਦੇ ਆ ਵੀ ਬਸ ਜੋ ਵੀ ਕੁਝ ਕਰਵਾ ਰਿਹਾ, ਜੇ ਇੱਥੇ ਅੱਜ ਖੜੇ ਆ ਜਾਂ ਤੁਹਾਡੇ ਨਾਲ ਇੰਟਰਵਿਊ ਕਰ ਰਹੇ ਆ, ਤਾਂ ਉਹ ਬਸ ਭਾਣਾ ਵਰਤ ਰਿਹਾ ਇੱਕ ਵਾਹਿਗੁਰੂ ਦਾ, ਹੈ ਨਾ।
ਹੂੰ ਹੂੰ
ਉਹਨੇ ਕਰਾਉਣਾ ਜੋ ਕਰਾਉਣਾ ਹੈ। ਬੰਦੇ ਦੇ ਵੱਸ ਦੇ ਨਹੀਂ ਹੈਗੇ ਇੰਨੇ ਵੱਡੇ ਅੰਦੋਲਨ ਖੜੇ ਕਰਨੇ। ਜੇ ਅਸੀਂ ਸੋਚੀਏ ਨਾ, ਉਹ ਅਕਾਲ ਪੁਰਖ ਦੀ ਮਿਹਰ ਹੁੰਦੀ ਹੈ।
ਹੂੰ
ਉਹਨਾਂ ਨੇ ਸੇਵਾ ਲਿੱਤੀ ਹੋਈ ਹੈ। ਪਹਿਲਾਂ ਜਦੋਂ ਅਸੀਂ Water cannon 'ਤੇ ਚੜ੍ਹੇ, ਹੈ ਨਾ, ਅਤੇ ਇੱਕ ਚਿਣਗ ਹੋਈ ਅੰਦੋਲਨ ਨੂੰ, ਜਵਾਨੀ ਨੂੰ, ਹੈ ਨਾ, ਵੀ ਹਰਿਆਣੇ ਵਾਲੇ ਤਾਂ ਬਈ ਸਾਰਾ ਸੌਦਾ ਪੱਟ ਕੇ ਅੱਗੇ ਨਿਕਲੇ, Punjab ਦੀ ਜਵਾਨੀ ਵੀ ਫੇਰ ਚਲੀ, ਹੈ ਨਾ, ਪਿੱਛੇ।
ਹਾਂ।
ਤਾਂ ਉਹ ਸਾਰੀ ਚਿਣਗ ਪਿੱਛੇ ਇੱਕ ਵਾਹਿਗੁਰੂ ਆ, ਅਤੇ ਵਾਹਿਗੁਰੂ ਅੱਜ ਨਾਲ ਖੜ੍ਹਾ ਹੈ।
ਹੂੰ
ਵਾਹਿਗੁਰੂ ਅੰਦੋਲਨ ਖੜ੍ਹਾ ਕਰਨ ਵਾਲਾ ਵੀ ਨਾ ਲੋਕ ਭੁੱਖੇ ਨਾ ਮਰਨ।
ਹੂੰ
ਪਹਿਲਾਂ ਵੀ ਅਸੀਂ ਆਪਣੀਆਂ ਜ਼ਮੀਨਾਂ ਬਚਾਈਆਂ ਜਦੋਂ ਪਿਛਲੀ ਵਾਰ ਵੀ, ਹੈ ਨਾ, ਵੀ ਇਹ ਅੰਨ ਆ ਜਿਹੜਾ ਨਾ ਇੰਨਾ ਕੁ ਮਹਿੰਗਾ ਨਾ ਹੋ ਜੇ, ਕੋਰਪੋਰੇਟ ਕੋਲ ਨਾ ਚਲਿਆ ਜਾਵੇ, ਵੀ ਮਤਲਬ ਵੀ, ਹੈ ਨਾ, ਵੀ ਇੱਕ ਮਾਹੌਲ ਬਹੁਤ ਜ਼ਿਆਦਾ ਹੀ ਗੰਦਾ ਮਾਹੌਲ ਬਣ ਜਾਏ ਨਾ, ਉਸ ਹਿਸਾਬ ਨਾਲ ਕੱਲ੍ਹ ਨੂੰ ਫਿਰ ਰੋਟੀ 'ਤੇ ਵੀ ਮੁਹਤਾਜ ਹੋ ਜਾਣ।
ਹੂੰ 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 ਹੂੰ
ਤਾਂ ਸਭ ਕੁਛ ਕਰਾਉਣੇ ਵਾਲਾ ਵਾਹਿਗੁਰੂ, ਅਤੇ ਬਾਬਾ ਵਾਹਿਗੁਰੂ ਨੇ ਸੇਵਾ ਲੈਣੀ ਆ, ਡਿਊਟੀਆਂ ਲਾਈਆਂ ਹੋਈਆਂ ਸਾਰਿਆਂ ਦੀ ਲਾਈਆਂ ਹੋਈਆਂ।
ਹੂੰ ਜ਼ਿੰਮੇਵਾਰੀ ਵੱਧ ਮਹਿਸੂਸ ਹੁੰਦੀ ਹੈ ਵੀ ਬਹੁਤ ਬਹੁਤ ਭਾਰ ਹੈ ਹੁਣ ਇਹਨਾਂ ਮੋਢਿਆਂ ਤੇ।
ਜ਼ਿੰਮੇਵਾਰੀ ਵੀ ਹੈਗੀ ਹੈ ਬਾਬਾ ਜੀ, ਚਲੋ ਕਿਉਂਕਿ ਦੇਖੋ ਕਰਦੇ ਨੇ, ਹੈ ਨਾ, ਮੁੰਡੇ ਨਾਲ ਵੀ ਆਉਂਦੇ ਨੇ, ਸਾਨੂੰ ਦੇਖ ਕੇ ਵੀ ਤੁਰਦੇ ਨੇ।
ਹੂੰ ਹੂੰ
ਜਿਵੇਂ ਮੇਰੀ ਟੀਮ ਹੈ, ਮੇਰੀ ਟੀਮ ਤਾਂ ਦੇਖੋ ਸਾਰੀ ਸਾਡੇ 'ਤੇ ਡਿਪੈਂਡ ਹੈ, ਹੈ ਨਾ, ਜਾਂ ਮੋਟੀਵੇਟ ਹੁੰਦੇ ਨੇ ਅਸੀਂ ਇੱਕ ਦੂਜੇ ਤੋਂ ਵੀ ਹੈਗੇ ਆ ਬਾਬਾ ਜੀ।
ਹੂੰ ਹੂੰ ਹੂੰ
ਫਿਰ ਜ਼ਿੰਮੇਵਾਰੀ ਹੈਗੀ ਆ, ਫਿਰ ਜਾਬਤੇ 'ਚ ਵੀ ਰਹਿੰਦੇ ਹਾਂ।
ਹੂੰ
ਪਿਛਲੇ ਅੰਦੋਲਨ 'ਚ ਬਹੁਤ ਗੁੱਸਾ ਸੀ, ਬਥੇਰੀ ਵਾਰ ਲੀਡਰਾਂ ਦੇ ਖਿਲਾਫ ਵੀ ਚੱਲ ਪੈਂਦੇ ਸੀਗੇ, ਹੈ ਨਾ, ਅਤੇ ਕਿਉਂਕਿ ਜਵਾਨੀ ਦਾ ਇੱਕ ਹੁੰਦਾ ਉਹ ਜੋਸ਼ ਜ਼ਿਆਦਾ ਹੁੰਦਾ, ਹੈ ਨਾ।
ਹੂੰ ਹੂੰ ਹੂੰ
ਪਰ ਹੁਣ ਸਾਰੇ ਜਾਬਤੇ 'ਚ ਰਹਿ ਕੇ ਚੱਲਦੇ ਆ ਸਾਰੀ। ਪਰ ਅੰਦੋਲਨ ਤੋਂ ਸਿੱਖਿਆ ਬਹੁਤ ਕੁਛ ਹੈ ਨਾ, ਵੀ ਕਿਵੇਂ ਲੀਡਰਾਂ ਨਾਲ ਚੱਲ ਕੇ ਹੀ ਜਿੱਤ ਪ੍ਰਾਪਤ ਹੋ ਸਕਦੀ ਹੈ ਨਾ।
ਹੂੰ ਹੂੰ
ਜਦੋਂ ਅਸੀਂ ਹੋਸ਼ ਜੋਸ਼ ਸਾਰੇ ਇਕੱਠੇ ਹੋਣਗੇ, ਉਦੋਂ ਹੀ ਅਸੀਂ ਕੁਝ ਖੱਟ ਸਕਦੇ ਹਾਂ।
ਹੂੰ ਹੂੰ ਹੂੰ
ਜ਼ਿੰਮੇਵਾਰੀ ਵੀ ਹੈਗੀ ਆ, ਪਰ ਜਾਬਤੇ 'ਚ ਵੀ ਰਹਿੰਦੇ ਹਾਂ ਅਤੇ ਸਾਰਿਆਂ ਨੂੰ ਜਾਬਤੇ 'ਚ ਰੱਖਣ ਦੀ ਕੋਸ਼ਿਸ਼ ਵੀ ਕਰਦੇ ਹਾਂ ਵੀ ਸਾਰੇ ਰਲ ਮਿਲ ਕੇ ਰਹੀਏ, ਸਾਰਾ ਭਾਈਚਾਰਾ ਇਕੱਠੇ ਰਹੀਏ, ਸਾਰੀ ਜਵਾਨੀ ਵੀ ਐਵੇਂ ਵੀ ਨਾ ਹੋਵੇ ਨਾ ਵੀ ਨਾਰਾਜ਼ ਜਿਹੀ ਹੋ ਕੇ ਘਰਾਂ ਨੂੰ ਵਾਪਸ ਮੁੜ ਜਾਏ, ਤਾਂ ਸਾਰਿਆਂ ਨੂੰ ਮੋਟੀਵੇਟ ਵੀ ਰੱਖਣਾ ਪੈਂਦਾ।
ਹੂੰ ਹੂੰ
ਹੁਣ ਵੀ ਅਸੀਂ ਸਾਰੇ ਮੋਰਚੇ 'ਤੇ ਗੇੜਾ ਲਾ ਕੇ ਆਏ ਹਾਂ, ਰਾਤ ਨੂੰ ਵੀ ਰਾਖੀ ਰੱਖਦੇ ਹਾਂ, ਕੋਸ਼ਿਸ਼ ਕਰਦੇ ਹਾਂ।
ਹੂੰ
ਰਾਤ ਵੀ ਅਸੀਂ ਇੱਥੇ ਸੀਗੇ 2-2:30 ਵਜੇ, 3 ਵਜੇ ਗਏ ਹਾਂ, ਅਤੇ ਅੱਜ ਵੀ ਕੋਸ਼ਿਸ਼ ਕਰਾਂਗੇ ਅਤੇ ਡਿਊਟੀਆਂ ਵੀ ਦਿੰਦੇ ਹਾਂ ਵੀ ਮੋਰਚੇ ਸਾਡੇ ਨੇ, ਰਾਖੀ ਕਰਨਾ ਫਰਜ਼ ਵੀ ਸਾਡਾ, ਸਾਡੇ ਬਜ਼ੁਰਗ ਨੇ ਇੱਥੇ।
ਹੂੰ ਹੂੰ
ਕਿਉਂਕਿ ਸਰਕਾਰਾਂ ਦਾ ਕੀ ਪਤਾ ਕਿਵੇਂ ਕਿਸ ਤਰੀਕੇ ਦੀਆਂ ਚਾਲਾਂ, ਬਹੁਤ ਦਿਮਾਗ ਨੇ ਇਹਨਾਂ ਕੋਲ ਅੰਦੋਲਨ ਨੂੰ ਫੈਲ ਕਰਨ ਵਾਸਤੇ, ਨੁਕਸਾਨ ਪਹੁੰਚਾਉਣ ਵਾਸਤੇ। ਜ਼ਿੰਮੇਵਾਰੀ ਹੈਗੀ ਹੈ, ਜ਼ਿੰਮੇਵਾਰੀ ਦਾ ਫਰਜ਼ ਵੀ ਨਿਭਾਉਂਦੇ ਹਾਂ ਬਾਈ।
ਐ ਨਹੀਂ ਲੱਗਦਾ ਵੀ ਕਿਤੇ ਕੱਲ ਨੂੰ ਕੋਈ ਕਹਿ ਦੇਵੇ ਯਾਰ ਵੀ ਨਵਦੀਪ ਤਾਂ ਨਾ ਸਾਡੇ ਮੁੰਡਿਆਂ ਨੂੰ ਵਰਗਲਾ ਕੇ ਤੇ ਆਪ ਉਹਨਾਂ ਨੂੰ ਖਰਾਬ ਕਰ ਰਿਹਾ ਜਾਂ ਉਹਨਾਂ ਦਾ ਫਿਊਚਰ ਖਰਾਬ ਕਰ ਰਿਹਾ, ਤੇ ਇਹੋ ਜਿਹਾ ਮਿਹਣਾ ਕੋਈ?
ਨਹੀਂ, ਚਲੋ ਅਸੀਂ ਅੱਜ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਇੰਨੀ ਹੋਈ ਆ, ਲੜਾਈ ਸਿਰਫ ਲੜਦੇ ਹਾਂ ਕਿਸਾਨੀ ਕੌਮ ਦੀ, ਜਾਂ ਜਦੋਂ ਲੋੜ ਪੈਂਦੀ ਹੈ ਸਿੱਖ ਕੌਮ ਨੂੰ ਉਹਦੇ ਉੱਥੇ ਜਾਂਦੇ, ਉਹ ਤੋਂ ਇਲਾਵਾ ਆਪਣੀ ਖੇਤੀ ਕਰਦੇ ਹਾਂ, ਹੈ ਨਾ।
ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਹਰ ਟਾਈਮ ਵੀ ਕੋਈ ਸੋਸ਼ਲ ਮੀਡੀਆ ਦੇ ਇਸ ਅਖਾੜੇ 'ਚ ਬਾੜੇ ਹੋਏ ਨੇ ਸਾਰੇ ਸਾਰੇ ਨਾ।
ਹਾਂ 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 ਹਾਂ।
ਬਸ ਇਹੀ ਲੜਾਈ ਸੋਚ ਕੇ ਲੜੀ ਹੋਈ ਸੀਗੀ ਵੀ ਦੇਖੋ ਆਉਂਦੇ ਨੇ ਸਾਨੂੰ ਬਥੇਰੇ ਫੋਨ ਆਉਂਦੇ ਨੇ, ਬਾਬਾ ਜੀ ਸਾਡਾ ਆਹ ਮਸਲਾ ਹੱਲ ਕਰਾ ਦਿਓ, ਆਹ ਕਰਾ ਦਿਓ, ਹੈ ਨਾ। ਪਰ ਅਸੀਂ ਉਹ ਕਹਿੰਦੇ ਨਹੀਂ ਬਾਬਾ ਜੀ ਵੀ ਬਸ ਦੋ ਅਖਾੜਿਆਂ ਪਿੱਛੇ ਟੀਮ ਨਾਲ ਰਲ ਕੇ ਚੱਲਦੇ ਹਾਂ।
ਹੂੰ ਹੂੰ ਹੂੰ
ਵੀ ਮੈਂ ਆਪਣਾ ਨਾਂ ਤਾਂ ਬਣਾਉਣ ਦੀ, ਦੇਖੋ ਕਾਮਯਾਬ ਬੰਦਾ ਉਦੋਂ ਹੁੰਦਾ ਜਦੋਂ ਟੀਮ ਨਾਲ ਰਲ ਕੇ ਚੱਲਦਾ ਹੈ।
ਹੂੰ ਹਾਂ।
ਜਦੋਂ ਟੀਮ ਮਜ਼ਬੂਤ ਹੋਊਗੀ, ਮੇਰੇ ਯਾਰ ਦੋਸਤ ਨਾਲ ਦੇ ਮਜ਼ਬੂਤ ਹੋਣਗੇ, ਮੇਰੀ ਯੂਨੀਅਨ ਮਜ਼ਬੂਤ ਹੋਊਗੀ, ਹੈ ਨਾ। ਅਤੇ ਜੋ ਯੂਨੀਅਨ ਦੀ ਇੰਸਟਰਕਸ਼ਨਸ ਨੇ, ਹੈ ਨਾ, ਵੀ ਇਹਨੇ ਕੰਮਾਂ 'ਚ ਰੱਖ ਕੇ ਰਹਿਣਾ ਆ ਅਤੇ ਅੱਛੇ ਕੰਮ ਨੂੰ ਲੱਗੇ ਹੋਏ।
ਹੂੰ ਹੂੰ
ਅੱਜ ਤੱਕ ਤਾਂ ਕਦੇ ਇਹੋ ਜਿਹੀ ਗੱਲ ਨਹੀਂ ਹੋਈ ਵੀ ਕਿਸੇ ਨੇ ਕਿਹਾ ਵੀ ਨਵਦੀਪ ਦੇ ਪਿੱਛੇ ਨਹੀਂ ਜਾਣਾ, ਜਾਂ ਫਿਰ ਵੀ ਮੁੰਡੇ ਮੇਰੇ ਨਾਲ ਦੇ ਜਿਹੜੇ 150, 100 150 ਮੁੰਡੇ ਮੇਰੇ ਸਾਡੀ ਟੀਮ ਦੇ ਨੇ ਜਿਹੜੇ ਹੱਥਾਂ 'ਤੇ ਗਰਦਨਾਂ ਲਈ ਫਿਰਦੇ ਨੇ ਬਾਬਾ ਜੀ, ਜਦੋਂ ਮਰਜ਼ੀ ਲੈ ਲਈ, ਵੀ ਇੰਨਾ ਕੁ ਮਤਲਬ ਮਾਣ ਕਰਦੇ ਨੇ ਆਪਣੇ 'ਤੇ, ਹੈ ਨਾ।
ਹਾਂ। ਹੂੰ ਹੂੰ
ਇੰਨਾ ਕੁ ਵੀ ਸ਼ਾਇਦ ਅਸੀਂ ਬਾਅਦ 'ਚ ਮਰੀਏ ਜਾਂ ਕੋਈ ਕੱਲ੍ਹ ਨੂੰ ਮਾਰਨ ਵੀ ਆਵੇ, ਮੇਰੇ ਯਾਰ ਦੋਸਤ ਪਹਿਲਾਂ ਮਰ ਜਾਣਗੇ ਮੇਰੇ, ਵੀ ਇੰਨਾ ਕੁ ਮਤਲਬ ਸਾਡਾ ਪਿਆਰ ਲਾ ਲਿਓ, ਜਜ਼ਬਾ ਲਾ ਲਿਓ, ਇੱਕ ਦੂਜੇ ਦੀ ਮੋਟੀਵੇਸ਼ਨ ਨਾਲ ਮਾਣ ਹੁੰਦਾ ਇੱਕ ਦੂਜੇ।
ਘਰਦਿਆਂ ਨਾਲ ਗੱਲ ਹੁੰਦੀ ਆ?
ਹਾਂ, ਮਾਤਾ ਜੀ ਆਏ ਸੀ ਇੱਥੇ, ਮਾਤਾ ਜੀ ਇੱਥੇ ਆਏ ਸੀਗੇ, ਫਾਦਰ ਸਾਹਿਬ ਤਾਂ ਇੱਥੇ ਹੀ ਨੇ, 2 ਤਰੀਕ ਦੇ ਅਸੀਂ ਨਿਕਲੇ ਹੋਏ ਹਾਂ ਘਰੋਂ, ਫਾਦਰ ਸਾਹਿਬ ਤੇ ਮੈਂ ਤੇ ਸਾਰੀ ਟੀਮ, ਜਿੰਨੇ ਵੀ ਬਾਕੀ ਸਾਰੀ ਟੀਮ ਹੈ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਦੀ।
ਅੱਛਾ। ਹੂੰ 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 ਹੂੰ
ਤੇ ਬਾਕੀ ਬਾਬਾ ਜੀ ਸਾਡੇ ਪ੍ਰਧਾਨ ਜੀ ਨੇ ਜਿਹੜੇ ਅਮਰਜੀਤ ਸਿੰਘ ਮੋੜੀ, ਉਹਨਾਂ ਦਾ ਥਾਪੜਾ ਬਹੁਤ ਵੱਡਾ ਸਾਨੂੰ, ਬਥੇਰੇ ਕੇਸ ਹੋਏ ਨੇ, ਬਥੇਰੇ ਪਰਚੇ ਹੋਏ ਨੇ, ਕਦੇ ਵੀ ਪਿੱਛੇ ਨਹੀਂ ਹਟਿਆ, ਹਮੇਸ਼ਾ ਹੀ ਨਾਲ ਖੜੇ ਨੇ।
ਹੂੰ ਹੂੰ
ਲੀਡਰ ਦਾ ਜਿਹੜਾ ਤੁਹਾਡਾ ਲੀਡਰ ਹੁੰਦਾ, ਅਸੀਂ ਮੰਨਦੇ, ਜਿਵੇਂ ਅਸੀਂ ਮੰਨਦੇ ਹਾਂ ਤਾਂ ਆਪਣੇ ਅੰਕਲ ਨੇ, ਪਰ ਯੂਨੀਅਨ ਦੇ ਪ੍ਰਧਾਨ ਜੀ ਨੇ, ਹੈ ਨਾ, ਵੀ ਉਹਨਾਂ ਦਾ ਦਿਮਾਗ ਬਹੁਤ ਵੱਡਾ ਹੈ, ਉਹੀ ਸਾਨੂੰ ਲੀਡ ਕਰਦੇ ਨੇ, ਉਹੀ ਸਾਨੂੰ ਦੱਸਦੇ ਨੇ ਵੀ ਕਿਵੇਂ ਚੱਲਣਾ ਆ, ਕਿਵੇਂ ਵਿਚਰਨਾ ਆ।
ਹਾਂਜੀ ਹਾਂਜੀ। ਹੂੰ ਹੂੰ
ਅਤੇ ਟੀਮ ਮਜ਼ਬੂਤ ਵੀ ਉਹਨਾਂ ਕਰਕੇ ਅੱਜ ਸਾਨੂੰ ਸਾਡਾ ਇਲਾਕਾ ਮਾਣ ਕਰਦਾ ਸਾਡੇ 'ਤੇ, ਸਾਨੂੰ ਅੰਦਰ ਨਹੀਂ ਜੇਲ੍ਹਾਂ 'ਚ ਨਹੀਂ ਜਾਣ ਦਿੰਦਾ, ਕਈ ਵਾਰ ਤਾਂ ਥਾਣੇ 'ਚ ਵੀ ਕਢਾ ਲੈਂਦੇ ਨੇ, ਕੋਰਟ ਤੱਕ ਵੀ ਨਹੀਂ ਜਾਣ ਦਿੰਦੇ।
ਹੂੰ ਹੂੰ
ਉਹਨਾਂ ਨੂੰ ਪਤਾ ਵੀ ਯਾਰ ਅੱਛੇ ਕੰਮ ਲੱਗੇ ਹੋਏ ਨੇ। ਅੱਜ ਸਾਡੇ ਅੰਬਾਲੇ ਦੇ ਅੰਦਰ ਕੋਈ ਵੀ ਕਿਸਾਨ ਅਗਰ ਕਿਸੇ ਦਫ਼ਤਰ 'ਤੇ ਚਲੇ ਜਾਵੇ ਨਾ, ਕੋਈ ਅਫਸਰ ਉੱਚੀ ਆਵਾਜ਼ 'ਚ ਗੱਲ ਨਹੀਂ ਕਰ ਸਕਦਾ, ਵੀ ਇੰਨਾ ਕੁ ਅਸੀਂ ਆਪਣਾ ਰੁਤਬਾ ਖੱਟਿਆ ਹੋਇਆ ਹਾਂ ਸ਼ਹਿਰ ਦੇ ਅੰਦਰ।
ਬਣਾਇਆ। ਅੱਛਾ, ਇੱਕ ਪਾਸੇ ਹੁਣ ਜਦੋਂ ਇਹ ਕੁਝ ਹੋਇਆ ਵੀ ਗੋਲੀਆਂ ਵੀ ਚੱਲ ਗਈਆਂ, ਨੌਜਵਾਨ ਦੀ ਮੌਤ ਵੀ ਹੋ ਗਈ, ਹੋਰ ਵੀ ਮੌਤਾਂ ਹੋਈਆਂ, ਪਰ ਜਿਹੜੀ ਨੌਜਵਾਨ ਦੀ ਗੋਲੀ ਲੱਗ ਕੇ ਮੌਤ ਹੋਈ ਹੈ ਉਹਦੇ ਤੋਂ ਬਾਅਦ ਮਸਲਾ ਹੋਰ ਵੀ ਬਣ ਗਿਆ ਵੀ ਹੁਣ ਇਕੱਲੇ MSP ਜਾਂ ਹੋਰ ਮੰਗਾਂ ਦੀ ਗੱਲ ਨਹੀਂ ਰਹੀ, ਹੁਣ ਇਹ ਵੀ ਹੈ ਕਿ ਸਾਡੇ ਬੋਲਣ ਦੀ ਆਜ਼ਾਦੀ ਤੇ ਵੀ ਤੁਸੀਂ ਠੱਲ ਲਾਓਗੇ, ਉਹਨਾਂ ਨੂੰ ਵੀ ਰੋਕੋਗੇ।
ਵਧੀਆ। ਹਾਂ ਬਿਲਕੁਲ।
ਤੇ ਉਹ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਤੋਂ ਕੀ ਐਕਸਪੈਕਟੇਸ਼ਨ ਹੈ, ਕੀ ਉਮੀਦ ਹੈ ਵੀ ਕਰੂਗੀ ਕੀ?
ਸਰਕਾਰ ਤੋਂ ਕੋਈ ਐਕਸਪੈਕਟੇਸ਼ਨ ਨਹੀਂ ਹੈਗੀ, ਉਹ ਡਰੇ ਹੋਏ ਲੋਕ ਨੇ, ਉਹ ਡਰ ਗਏ ਕਿਉਂਕਿ ਉਹਨਾਂ ਦਾ ਕੋਈ ਇਤਿਹਾਸ ਨਹੀਂ ਹੈਗਾ, ਉਹਨਾਂ ਨੇ ਰਾਜ ਪਿੱਛੇ ਕੋਈ ਜੰਗਾਂ ਨਹੀਂ ਲੜੀਆਂ, ਹੈ ਨਾ।
ਹੂੰ ਹੂੰ ਹੂੰ
ਉਹਨਾਂ ਨੂੰ ਇੱਕ ਮਿਲ ਗਿਆ ਦਿਮਾਗ ਨਾਲ, ਹੈ ਨਾ, ਵੀ ਉਹਨਾਂ ਨੇ ਇੱਕ ਇਲੈਕਟ੍ਰੋਨਿਕ ਸਿਸਟਮ ਲਾ ਲਏ, ਵੋਟਾਂ ਵਾਲਾ ਸਿਸਟਮ ਲਾ ਲਿਆ, ਇਸ ਤਰੀਕੇ ਦੇ ਉਹ ਰਾਜ 'ਚ ਆ ਗਏ।
ਹੂੰ ਹੂੰ
ਪਰ ਉਹ ਡਰਦੇ ਨਹੀਂ ਵੀ ਸਾਡੇ, ਕਿਉਂਕਿ ਅਸੀਂ ਉਹ ਲੜ ਕੇ ਤਾਂ ਕਦੇ ਰਾਜ ਲੈ ਨਹੀਂ ਸਕਦੇ, ਹੈ ਨਾ।
ਹੂੰ
ਉਹ ਡਰਦੇ ਨੇ, ਉਹ ਡਰ ਕੇ ਉਹਨਾਂ ਨੇ ਨਾ ਐਕਸ਼ਨ ਜਿਹੜਾ ਸੀ ਐਕਸ਼ਨ ਕੀਤਾ ਇੱਕ ਆਪਣੇ ਹੱਕਾਂ ਪਿੱਛੇ, ਉਹਨਾਂ ਨੇ ਜਿਹੜਾ ਰਿਐਕਟ ਕੀਤਾ ਨਾ ਉਹ ਬਹੁਤ ਗੰਦਾ ਕਰ ਬੈਠੇ ਆ।
ਹੂੰ
ਅਤੇ ਉਹ ਇਸ ਤਰ੍ਹਾਂ ਗੰਦੇ 'ਤੇ ਉਤਰ ਆਏ ਹੋਏ ਨੇ ਵੀ ਸ਼ਾਇਦ ਲਾਸ਼ਾਂ ਦੇ ਢੇਰ ਵੀ ਕਿਉਂ ਨਾ ਲਾਣੇ ਪੈ ਜਾਣ ਉਹਨਾਂ ਨੂੰ, ਇਸ ਹੱਦ ਤੱਕ ਜਾ ਸਕਦੇ ਨੇ।
ਇਸ ਹੱਦ ਤੱਕ ਜਾ ਸਕਦੇ ਹੋ। ਹਾਂ।
ਪਰ ਸਾਡੇ ਇਤਿਹਾਸ ਬਹੁਤ ਵੱਡੇ ਨੇ, ਸਾਡੇ ਜਜ਼ਬੇ ਬਹੁਤ ਵੱਡੇ ਨੇ, ਅਸੀਂ ਵੱਡੇ ਤੋਂ ਵੱਡਾ ਨੁਕਸਾਨ ਵੀ ਝੱਲ ਸਕਦੇ ਹਾਂ।
ਹੂੰ
ਕੀ ਪਤਾ ਕਿੰਨੇ ਕਿੰਨੇ ਕੁ ਹੋਰ ਸ਼ੁਭਕਰਨ ਵੀ ਇੱਥੇ ਬੈਠੇ ਨੇ ਹਟਮ ਜਿਹੜੀਆਂ ਆਪਣੀ ਜਾਨਾਂ ਹਥੇਲੀਆਂ ਤੇ ਲੈ ਕੇ ਬੈਠੇ ਹੋਏ ਨੇ।
ਡਰਨ ਵਾਲੀ ਕੌਮ।
ਹੂੰ
ਪਰ ਬਾਬਾ ਜੀ ਦੇਖੋ, ਲੜਨਾ ਅਸੀਂ ਲੜਦੇ ਆਏ ਹਾਂ, ਅੱਜ ਤੋਂ ਥੋੜ੍ਹੀ ਲੜਦੇ ਆਏ ਹਾਂ, ਸਾਡੇ ਪੁਰਖੇ ਲੜਦੇ ਆਏ ਆ, ਸਾਡੇ ਬਾਬੇ, ਸਾਡੇ ਗੁਰੂ, ਹੈ ਨਾ।
ਹੂੰ ਹੂੰ
ਤੇ ਕੀ ਪਤਾ ਵੀ ਸ਼ਾਇਦ ਵੀ ਦੁਨੀਆ ਸਾਨੂੰ ਦੇਖ ਹੀ ਰਹੀ ਹੋਵੇ ਵੀ ਕੱਲ੍ਹ ਨੂੰ ਸ਼ਾਇਦ ਇਹ ਰਾਜ ਆ ਜਿਹੜਾ ਹੈ ਨਾ ਦੇਸ਼ ਦਾ, ਵੀ ਇਸ ਦੇਸ਼ ਨੂੰ ਕੌਣ ਸਾਂਭ ਸਕਦਾ, ਕੋਈ ਲੜਦੀ ਕੌਮ ਹੀ ਸਾਂਭ ਸਕਦੀ ਹੈ, ਜਿਹੜੇ ਲੜਦੇ ਲੋਕ ਹੁੰਦੇ ਨੇ ਹੱਕਾਂ ਪਿੱਛੇ ਨਾ।
ਹੂੰ
ਕਿਆ ਪਤਾ ਵਾਹਿਗੁਰੂ ਦੀ ਕੋਈ ਕਲਾ ਹੀ ਵਰਤ ਰਹੀ ਹੋਵੇ, ਅਸੀਂ ਇੱਕ ਰਾਜ ਵਾਲੇ ਪਾਸੇ ਨੂੰ ਨਾ ਤੁਰ ਰਹੀ ਹੋਵੇ, ਲੜ ਰਹੇ ਹਾਂ ਅਸੀਂ, ਗੋਲੀਆਂ ਖਾ ਰਹੇ ਹਾਂ, ਕਿਉਂਕਿ ਅਸੀਂ ਨਿਹੱਥੇ ਲੋਕ ਐਡੀ ਵੱਡੀ ਸਰਕਾਰ ਦਾ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਦਾ ਸਾਹਮਣਾ ਕਰ ਰਹੇ ਹਾਂ ਅੱਜ ਦੇ ਟਾਈਮ 'ਚ।
ਹੂੰ।
ਕੀ ਪਤਾ ਕਲਾ ਹੀ ਵਰਤਣੀ ਹੋਵੇ ਵਾਹਿਗੁਰੂ ਦੀ ਕੋਈ ਵੀ, ਅਸੀਂ ਰਾਜ ਵੱਲ ਨੂੰ ਤੁਰਦੇ ਹੋਈਏ ਅਸੀਂ।
ਜਦੋਂ ਮੋਰਚੇ 'ਚ ਨਿਕਲਦੇ ਹੋ, ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਆ। ਅਸੀਂ ਹੁਣ ਵੀ ਦੇਖਦੇ ਆ ਵੀ ਲੋਕੀ ਫੋਟੋਆਂ ਵੀ ਖਿਚਵਾ ਰਹੇ ਸੀਗੇ।
ਹਾਂ, ਹਾਂਜੀ ਹਾਂਜੀ।
ਤੇ ਜਦੋਂ ਲੋਕ ਇੰਨਾ ਪਿਆਰ ਕਰਦੇ ਆ, ਇੰਨਾ ਮਾਣ ਬਖਸ਼ਦੇ ਆ, ਤੇ ਇਹ ਵੀ ਜ਼ਿੰਮੇਵਾਰੀ ਮਹਿਸੂਸ ਹੁੰਦੀ ਆ ਵੀ ਕੱਲ ਨੂੰ ਯਾਰ ਜੇ ਇਹਨਾਂ ਵਾਸਤੇ ਜੇ ਚੋਣਾਂ 'ਚ ਵੀ ਖੜਨਾ ਪਿਆ, ਇਲੈਕਸ਼ਨ ਵੀ ਲੜਨੇ ਪਏ, ਤੇ ਲੜਾਂਗੇ?
ਨਾ ਬਾਬਾ ਜੀ, ਬਸ ਐ ਨਹੀਂ ਖੜਾ, ਇਹ ਕਦੇ ਸੋਚਿਆ ਨਹੀਂ ਜ਼ਿੰਦਗੀ 'ਚ।
ਹੂੰ
ਅਸੀਂ ਸੋਚਿਆ ਅਸੀਂ ਡੰਡਾ ਮਜ਼ਬੂਤ ਕਰਨ 'ਚ ਵੀ ਥੋੜ੍ਹਾ ਜਿਹਾ ਅਗਰ ਡੰਡਾ ਮਜ਼ਬੂਤ ਆ ਸ਼ਾਇਦ ਤੁਹਾਡੇ ਕੰਮ ਵੱਧ ਹੋ ਜਾਣਗੇ, ਕੱਲ੍ਹ ਨੂੰ ਮੈਂ ਉਹਨਾਂ ਵਰਗਾ ਹੋ ਜਾ, ਹੈ ਨਾ।
ਹੂੰ
ਕਿਉਂਕਿ ਜਿਹੜੀ ਪਾਵਰ ਆ ਨਾ, ਪਾਵਰ ਦਾ ਤਾਂ ਨਸ਼ਾ ਇਹ ਵੀ ਜਿਹੜਾ ਅੱਜ ਸਾਡੇ ਸਿਰ 'ਤੇ ਚੜ੍ਹ ਕੇ ਗੋਲੀਆਂ ਮਾਰ ਰਿਹਾ, ਇਹ ਪਾਵਰ ਦਾ ਨਸ਼ਾ ਤਾਂ ਹੈਗਾ, ਪਰ ਇਲੈਕਟ੍ਰੋਨਿਕ ਸਿਸਟਮ 'ਚ ਨਹੀਂ।
ਹੂੰ। ਪਰ ਜੇ ਇਹ ਚੀਜ਼ ਬਦਲਣੀ ਹੈ ਤਾਂ ਮਤਲਬ ਸਿਸਟਮ ਨੂੰ ਬਦਲਣਾ ਤਾਂ ਪਾਵਰ ਦੇ ਵਿੱਚ ਆ ਕੇ ਬਦਲਣਾ ਪਊਗਾ।
ਅਸੀਂ ਪਹਿਲਾਂ ਵੀ ਮੰਨਦੇ ਹਾਂ ਅਸੀਂ, ਹਾਂ, ਦੇਖੋ ਅਸੀਂ ਸਾਰੀ ਚੀਜ਼ਾਂ ਅਸੀਂ ਨਹੀਂ ਬਦਲ ਸਕਦੇ। ਉਹਨਾਂ ਲੋਕਾਂ ਨੂੰ ਵੀ ਜਿਹੜੇ ਅੱਛੇ ਰਾਜਨੇਤਾ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਜ਼ਿੰਮੇਵਾਰੀਆਂ ਸਭ ਨੂੰ ਸੋਚਣੀਆਂ ਚਾਹੀਦੀਆਂ ਨੇ ਆਪਣੀਆਂ।
ਹੂੰ ਹੂੰ
ਪਰ ਸਾਡੀ ਅਸੀਂ ਜ਼ਿੰਮੇਵਾਰੀ ਅਸੀਂ ਇਹ ਸੋਚਦੇ ਹਾਂ ਵੀ ਸ਼ਾਇਦ ਮੈਂ ਜ਼ਿਆਦਾ ਭਲਾ ਕਰ ਸਕਦਾ ਵੀ ਮੈਂ ਅਗਰ ਇਲੈਕਸ਼ਨ ਨਾ ਲੜ ਕੇ ਲੋਕਾਂ ਦੇ ਵਿੱਚ ਰਹਾਂ, ਠੀਕ ਹੈ।
ਹੂੰ ਹੂੰ
ਅਤੇ ਅਸੀਂ ਜਦੋਂ ਪਿੰਡਾਂ 'ਚ ਵਿਚਰੇ ਵੀ ਹਾਂ, ਕਿਉਂਕਿ ਅਸੀਂ ਜਦੋਂ ਸਟਾਰਟ ਕਰਿਆ ਹੈ ਨਾ, ਮਤਲਬ ਜਿਵੇਂ ਅਸੀਂ ਐਵੇਂ ਆਮ ਪਰਿਵਾਰਾਂ ਦੇ ਬੱਚੇ ਸੀ ਨਾ, ਜਦੋਂ ਚੱਲ ਸਾਡੇ ਨਾਲ ਫੋਟੋਆਂ ਖਿਚਾਉਂਦੇ ਨੇ, ਹੈ ਨਾ, ਜੋ ਵੀ ਹੈ, ਸਾਨੂੰ ਇੱਕ ਮਤਲਬ ਮਾਣ ਮਹਿਸੂਸ ਹੁੰਦਾ ਹੈ ਨਾ, ਜਾਂ ਪਿਆਰ ਇੰਨਾ ਕਰਦੇ ਲੋਕ, ਅਸੀਂ ਮਨਾ ਵੀ ਨਹੀਂ ਕਰ ਸਕਦੇ ਨਾ।
ਹੂੰ। ਹਾਂਜੀ। ਹੂੰ ਹੂੰ ਹੂੰ
ਪਰ ਨਿਕਲੇ ਹੋਏ ਤਾਂ ਇਹਨਾਂ ਚੋਂ ਹੀ ਹੈ ਨਾ, ਉਹੀ ਸਿਸਟਮ 'ਚ ਬੜੇ ਹੋਏ ਆ, ਕੋਈ ਖੇਤੀ 'ਚੋਂ ਬਾਹਰ ਨਹੀਂ ਨਿਕਲ ਗਏ, ਬਸ ਇੱਕ ਬੋਲਣ ਲੱਗ ਗਏ।
ਹੂੰ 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 ਹੂੰ। ਹਾਂ, ਬੋਲਣ ਲੱਗ ਗਏ, ਸੋਸ਼ਲ ਮੀਡੀਆ ਤੇ ਵੀ ਗੱਲ ਕਰਨ ਲੱਗ ਪਏ।
ਹਾਂ, ਸੋਸ਼ਲ ਮੀਡੀਆ 'ਤੇ ਬੋਲਣ ਲੱਗ ਗਏ ਹੈ ਨਾ।
ਅੱਛਾ, ਸੋਸ਼ਲ ਮੀਡੀਆ ਤੇ ਜਦੋਂ ਗੱਲ ਕਰਦੇ ਆ, ਇੱਕ ਨੈਰੇਟਿਵ ਸਿਰਜਿਆ ਜਾਂਦਾ ਹੈ ਵੀ ਸੋਸ਼ਲ ਮੀਡੀਆ ਤੇ ਵੀ ਔਰ ਮੇਨ ਸਟ੍ਰੀਮ ਮੀਡੀਆ ਤੇ ਵੀ, ਮੇਨ ਸਟ੍ਰੀਮ ਮੀਡੀਆ ਤੇ ਵੀ ਦੱਸਿਆ ਜਾਂਦਾ ਵੀ ਨਹੀਂ ਇਹ ਬੰਦੇ ਵੀ ਇਹ ਲੋਕ ਹੀ ਗਲਤ ਹੈ, ਇਹ ਇਮੇਜ ਹੀ ਗਲਤ ਕ੍ਰੀਏਟ ਕਰਤੀ ਜਾਂਦੀ ਹੈ।
ਹੂੰ ਹੂੰ।
Navdeep Singh ਨੇ ਆਪਦੇ ਬਾਰੇ ਕੀ ਕਿਹੋ ਜਿਹੀ ਚੀਜ਼ ਇਹੋ ਜਿਹੀ ਸੁਣੀ ਹੈ ਵੀ ਜਿਹਦੇ ਬਾਰੇ ਜਮਾਂ ਹੀ ਦੁਖੀ ਹੋ ਗਿਆ ਕਿ ਯਾਰ ਇਹ ਤਾਂ ਮੈਨੂੰ ਬਿਲਕੁਲ ਹੀ ਉਹ।
ਆਏ ਤਾਂ ਕਹਿੰਦੇ ਨੇ ਬਥੇਰਾ ਸਿਸਟਮ ਹੁੰਦਾ ਹੈ ਨਾ ਵੀ ਇਹ ਤਾਂ ਜੀ ਕਿਤੇ ਪੈਸਿਆਂ ਨੂੰ ਤੁਰੇ ਫਿਰਦੇ ਨੇ, ਹੈ ਨਾ, ਜਾਂ ਫਿਰ ਐਵੇਂ ਹੈ ਨਾ ਬੋਲਦੇ ਨੇ, ਬਥੇਰਾ ਕੁਝ ਬੋਲਦੇ ਨੇ, ਹੈ ਨਾ, ਜਿਹੜੇ ਨਹੀਂ ਜਰਦੇ ਅਗਲੇ ਬੋਲਦੇ ਨੇ।
ਹਾਂ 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 ਹਾਂ। ਹੂੰ ਹੂੰ
ਪਰ ਬਾਬਾ ਜੀ ਜੇ ਇਹਨਾਂ ਦੇ ਬੋਲਣ ਤੋਂ ਸਾਨੂੰ ਫਰਕ ਪੈ ਜਾਂਦਾ ਨਾ, ਫਿਰ ਅਸੀਂ ਆਪਣੇ ਘਰੇ ਬਹਿ ਜਾਂਦੇ, ਫਿਰ ਸਾਰੇ ਲੋਕ ਘਰੇ ਬੈਠ ਜਾਣਗੇ।
ਹੂੰ ਹੂੰ
ਜੇ ਕਿਸੇ ਤੋਂ ਬੋਲਣ ਤੋਂ ਫਰਕ ਪੈਂਦਾ, ਬੋਲਣ ਤੋਂ ਨਹੀਂ ਫਰਕ ਪੈਂਦਾ। ਅਸੀਂ ਟਾਈਮ ਟੂ ਟਾਈਮ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਵੀ ਕਹਿੰਦੇ ਨੇ ਬਥੇਰਾ ਕੁਝ ਬੋਲਦੇ ਨੇ ਹਨਾ, ਤੇ ਸੋਸ਼ਲ ਮੀਡੀਆ ਤੇ ਬੋਲਦੇ ਨੇ, ਸਾਨੂੰ ਵੀ ਕਿਹਾ, ਸਾਡੇ ਮੋਰਚੇ ਨੂੰ ਵੀ ਬੋਲਦੇ ਨੇ ਹਨਾ, ਵੀ ਇਹ ਤਾਂ ਗੱਡੀਆਂ ਲੈ ਕੇ ਆ ਗਏ, ਟਰੈਕਟਰ ਲੈ ਕੇ ਆ ਗਏ।
ਹੂੰ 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 ਹੂੰ
ਦਰਅਸਲ ਨਾ Kisaan ਪਤਾ ਕਿ ਅਸੀਂ ਨਾ ਸਾਡੀ ਕੌਮ ਆ ਜਿਹੜੀ, ਜਾਂ Kisaan ਕੌਮ ਲਾ ਲਓ ਜਾਂ ਸਿੱਖ ਕੌਮ, ਜਿਹਦੀ ਕੌਮ ਚ ਅਸੀਂ ਆਉਂਦੇ, ਇਤਿਹਾਸ ਹੁੰਦੇ ਨੇ, ਅਸੀਂ ਸਾਰਿਆਂ ਦੀ ਲੜਾਈ ਦਾ ਠੇਕਾ ਲੈ ਲੈਂਦੇ ਹਾਂ।
ਹਾਂ,
ਹੈਨਾ। ਹੁਣ ਇਹ ਲੜਾਈ ਆਮ ਲੋਕਾਂ ਦੀ ਆ, ਕਿਵੇਂ ਆ, ਠੀਕ ਹੈ ਨਾ। ਹੁਣ ਜੇ ਇੱਕ ਫਸਲ ਦਾ ਅਸੀਂ ਕਹਿ ਦਿੰਦੇ ਆ ਵੀ ਯਾਰ ਸਾਡਾ ਨਾ MSP minimum ਮੰਗ ਰਹੇ ਸੀ ਵੀ ਸਾਡਾ ਜਿਵੇਂ ਯਾਰ, ਆਲੂਆਂ ਦੇ ਵੀ ਸਾਡਾ 15 ਰੁਪਏ ਕਰ ਦੋ ਹੈ ਨਾ, ਵੀ MSP ਹੈ ਨਾ, ਤੇ 15 ਰੁਪਏ ਕਰਤਾ ਹੈ ਨਾ।
ਹਾਂ,
ਕੱਲ੍ਹ ਨੂੰ ਜਦੋਂ ਮਾਰਕੀਟ 'ਚ 50 ਰੁਪਏ ਵਿਕਦਾ ਆ, ਠੀਕ ਹੈ, ਆਮ ਲੋਕਾਂ ਨੂੰ ਤਾਂ ਪਤਾ ਹੋਊਗਾ ਵੀ ਇਹਦਾ ਤਾਂ 15 ਰੁਪਏ ਰੇਟ ਸੀਗਾ, ਵੀ ਵੱਧ ਤੋਂ ਵੱਧ ਮੈਨੂੰ 20 ਵੇਚ ਦੂਗਾ, ਹੈ ਨਾ, ਹੈ ਨਾ।
ਹਾਂ, 20 ਦੇ ਜੂਗਾ। ਹਾਂ ਹਾਂ।
ਅੱਜ ਉਹ ਇਹਨਾਂ ਨੂੰ 100-100 ਵੇਚਦੇ ਨੇ ਹੈ ਨਾ ਬਾਅਦ 'ਚ, ਹੈ ਨਾ।
ਹੂੰ
ਤੇ ਯਾਰ ਕਿਹਦਾ ਕਿਹਦਾ ਨੁਕਸਾਨ ਹੋ ਰਿਹਾ? ਆਮ ਲੋਕਾਂ ਦਾ ਹੋ ਰਿਹਾ। ਸਾਡਾ ਕੀ ਨੁਕਸਾਨ ਹੋ ਰਿਹਾ ਇਹਦੇ ਅੰਦਰ?
ਹੂੰ
ਅਸੀਂ ਪਰ ਫੇਰ ਵੀ ਨਾ ਲੜਾਈ ਲੜ ਰਹੇ ਲੋਕਾਂ ਦੀ ਵੀ ਯਾਰ ਤੁਹਾਡੇ ਤੋਂ ਅਨਾਜ ਖਾਇਆ ਨਹੀਂ ਜਾਣਾ ਇਹ।
ਹੂੰ
ਪਰ ਅਸੀਂ ਲੜਾਈ ਇਸ ਕਰਕੇ ਲੜ ਰਹੇ ਹਾਂ ਵੀ ਸਾਨੂੰ ਇਹ ਕਹਿੰਦੇ ਨੇ ਕਰਜ਼ਾ ਮੁਕਤੀ ਦੀ ਕੀ ਲੋੜ ਆ ਤੁਹਾਨੂੰ, ਹੈ ਨਾ।
ਹਾਂ।
ਕਰਜ਼ਾ ਮੁਕਤੀ ਦੀ ਲੋੜ ਤਾਂ ਯਾਰ ਵੀ ਤੁਸੀਂ ਸਾਨੂੰ MSP ਨਹੀਂ ਦਿੰਦੇ।
ਹੂੰ
ਹੁਣ ਮੇਰਾ ਆਲੂ ਵਿਕਿਆ 5 ਰੁਪਏ, ਅਰੇ ਮੇਰਾ ਉਹਦਾ ਰੇਟ MSP ਦੇ ਹਿਸਾਬ ਨਾਲ, ਮੇਰੀ ਲਾਗਤ ਉਹਦੇ ਤੇ 20 ਰੁਪਏ ਦੇ ਹਿਸਾਬ ਨਾਲ ਆ ਰਹੀ ਹੈ, 20 ਰੁਪਏ ਦੇ ਹਿਸਾਬ ਨਾਲ ਆ ਰਹੀ ਹੈ ਮੇਰੀ, ਠੀਕ ਹੈ, ਵਿਕ ਰਿਹਾ, ਹਾਂ 20 ਰੁਪਏ ਹੈ ਨਾ, ਤੇ ਵਿਕ ਰਿਹਾ 7 ਰੁਪਏ ਨੂੰ।
ਹੂੰ ਹੂੰ 20 ਰੁਪਏ ਲਾ ਕੇ 5 ਰੁਪਏ ਨੂੰ। ਹੂੰ
ਹੁਣ 13 ਰੁਪਏ ਦਾ ਕਰਜ਼ਾ ਚੜ੍ਹ ਗਿਆ ਮੇਰੇ ਤੇ, ਫਿਰ ਮੈਂ ਕਰਜ਼ੇ ਹੀ ਲਊਂਗਾ।
ਹੂੰ
ਫਿਰ ਮੈਂ ਕਰਜ਼ੇ ਮੁਕਤੀ ਕੀ ਤੋਂ ਮੰਗੂਗਾ? ਸਰਕਾਰ ਤੋਂ ਹੀ ਮੰਗੂਗਾ, ਮੈਨੂੰ ਸਰਕਾਰ ਨੇ ਮੈਨੂੰ ਰੇਟ ਨਹੀਂ ਦਿੱਤਾ ਚੱਜ ਦਾ, ਤਾਂ ਹੀ ਤਾਂ ਮੈਂ ਤੁਹਾਡੇ ਤੋਂ ਕਰਜ਼ਾ ਮੁਕਤੀ ਮੰਗੂਗਾ ਵੀ ਤੁਸੀਂ 7 ਰੁਪਏ ਰੇਟ ਦੇ ਰਹੇ ਹੋ, 20 ਬਣਦਾ ਮੇਰਾ, 20 ਕਿਉਂ ਨਹੀਂ ਦੇ ਰਹੇ ਮੈਨੂੰ?
ਹਾਂ। ਹੂੰ ਹਾਂ।
13 ਦਾ ਘਾਟਾ ਪੈ ਗਿਆ, ਕਰਜ਼ਾ ਚੜ੍ਹਨਾ ਹੀ ਹੈ ਮੇਰੇ ਤੇ।
ਹੂੰ
ਜੇ ਅਸੀਂ ਟਰੈਕਟਰ ਲੈਣੇ, ਟਰੈਕਟਰ ਲੈਣੇ ਆ ਅਸੀਂ, ਟਰੈਕਟਰ ਜਿਵੇਂ ਦੀ ਮਸ਼ੀਨਰੀ, ਟਰੈਕਟਰ ਸਾਨੂੰ ਚਾਹੀਦੇ ਨੇ, ਸਾਨੂੰ ਗੱਡੀਆਂ ਵੀ ਚਾਹੀਦੀਆਂ ਨੇ, ਪਰ ਅਸੀਂ ਉਹਨੂੰ ਕੋਈ ਫ੍ਰੀ ਤੇ ਥੋੜ੍ਹੀ ਲੈ ਕੇ ਆਉਂਦੇ ਹਾਂ।
ਹੂੰ ਹਾਂ
ਅਸੀਂ ਉਹਦੀ ਕਿਸ਼ਤ ਭਰਦੇ ਹਾਂ, ਅਸੀਂ ਮਿਹਨਤ ਕਰਦੇ ਹਾਂ ਦਿਨ ਰਾਤ ਖੇਤਾਂ ਦੇ ਅੰਦਰ, ਅਸੀਂ ਰਾਤਾਂ ਨੂੰ ਪਾਣੀ ਲਾਉਂਦੇ ਹਾਂ, ਅਸੀਂ ਠੰਡ 'ਚ ਪਾਣੀ ਲਾਉਂਦੇ ਹਾਂ, ਸਾਰੀ ਸਾਰੀ ਧੁੱਪ 'ਚ ਮਰਦੇ ਹਾਂ, ਤਾਂ ਕਰਕੇ ਗੱਡੀਆਂ ਟਰੈਕਟਰ ਬਣਦੇ।
ਹਾਂ। ਇਹ ਤੁਸੀਂ ਗੱਲ ਬੜੀ ਕੀਤੀ, ਕਿਉਂਕਿ ਨਾ ਨੈਸ਼ਨਲ ਮੀਡੀਆ ਤੇ ਵੀ ਔਰ ਸੋਸ਼ਲ ਮੀਡੀਆ ਤੇ ਵੀ ਇੱਕ ਤਬਕਾ ਇਹੋ ਜਿਹਾ ਖੜਾ ਕੀਤਾ ਜਾ ਰਿਹਾ, ਜਿਹੜੇ ਇਹੀ ਕਹਿ ਰਹੇ ਆ, ਕਹਿੰਦੇ ਜੀ ਉਹ Kisaan ਨਹੀਂ ਹੈਗੇ, ਉਹ ਤਾਂ ਜੀ ਬਹੁਤ ਉਹਨਾਂ ਕੋਲ ਪੈਸਾ ਹੈ, ਲਗਜ਼ਰੀ ਗੱਡੀਆਂ ਉਹਨਾਂ ਕੋਲ, ਉਹ ਫੋਰਚੂਨਰ ਦੇ ਪਿੱਛੇ ਟਰਾਲੀ ਲਾਈ ਫਿਰਦੇ ਆ ਤੇ ਉਹ ਮਹਿੰਗੇ ਮਹਿੰਗੇ ਟਰੈਕਟਰ ਆ।
ਹੂੰ
ਪਰ ਜੇ ਹੈਗੇ ਵੀ ਆ, ਜਿਹਦੇ ਕੋਲ ਹੈਗੇ ਵੀ ਆ, ਉਹਨਾਂ ਨੇ ਕਮਾਏ ਆ, ਇੱਕ ਇੱਕ ਪੁੱਤ ਆਪਦਾ ਬਾਹਰ ਭੇਜਿਆ ਆਪਦਾ।
ਹੂੰ ਹਾਂ, ਭੇਜਿਆ ਜੀ। ਹੁਣ ਮੈਂ ਆਪਣੀ ਦੱਸ ਦਿੰਦਾ, ਹੁਣ ਮੇਰੇ ਕੋਲ ਫੋਰਚੂਨਰ, ਠੀਕ ਆ, 36,000 ਰੁਪਏ ਕਿਸ਼ਤ ਭਰਦਾ ਮੈਂ ਇੱਕ ਮਹੀਨੇ ਦੀ ਉਹਦੀ।
ਹੂੰ ਹੂੰ ਹੂੰ
ਪਰ ਪਿਛਲੇ 2 ਮਹੀਨੇ ਤੋਂ ਮੇਰੀ ਹਰ ਰੋਜ਼ ਟਰਾਲੀ ਜਾਂਦੀ ਹੈ। ਮੈਂ ਸਵੇਰੇ 6 ਵਜੇ ਆਪਣੀ ਟਰਾਲੀ ਲੈ ਕੇ ਮੰਡੀ ਜਾਂਦਾ, 2 ਮਹੀਨੇ ਹੋ ਗਏ ਮੈਨੂੰ ਲਗਾਤਾਰ।
ਹੂੰ
ਜਿਸ ਟਾਈਮ ਲੋਕ ਠੰਡ 'ਚ ਸੌਂਦੇ ਹੁੰਦੇ ਆ ਨਾ, ਇੰਨੀ ਠੰਡ ਦੇ ਅੰਦਰ, ਉਦੋਂ ਅਸੀਂ ਟਰਾਲੀ ਕਦੇ ਬਰਸੀਨ ਦੀ, ਕਦੇ ਜੋਮੀ ਦੀ ਮੰਡੀ 'ਚ ਵੇਚਣ ਜਾਂਦੇ ਹਾਂ ਸਵੇਰੇ, ਫਿਰ ਸਾਰਾ ਦਿਨ ਆ ਕੇ ਉਹਨੂੰ ਲੱਦਦੇ ਹਾਂ।
ਹੂੰ ਹੂੰ
2 ਮਹੀਨੇ ਟਾਈਮ ਹੀ ਨਹੀਂ ਹੁੰਦਾ,
ਹੂੰ ਹੂੰ
ਠੀਕ ਹੈ। ਹੁਣ ਭੂਸ ਵੇਚਣਾ ਸਾਰੇ ਦਾ ਸਾਰਾ ਲੱਦ ਕੇ, ਫਿਰ ਦੁਬਾਰਾ ਫਿਰ ਸੀਜ਼ਨ ਆ ਜਾਊਗਾ, ਠੀਕ ਹੈ, ਸਰ੍ਹੋਂ ਦਾ ਟਾਈਮ ਆਇਆ ਹੋਇਆ, ਫਿਰ ਮੱਕੀ ਬੀਜਣੀ ਆ, ਸਰ੍ਹੋਂ ਵੱਢ ਕੇ ਹੁਣ, ਹੈ ਨਾ।
ਹਾਂ। ਹੂੰ ਹੂੰ
ਤੇ ਕੰਮ ਕਰਦੇ ਆ ਬਾਬਾ ਜੀ, ਹੈ ਨਾ, ਕੰਮ ਕਰਕੇ ਲੈਂਦੇ ਆ।
ਹੂੰ
ਪਰ ਤੁਸੀਂ ਲਾਗਤ ਨਹੀਂ ਦਿੰਦੇ, ਫਿਰ ਸਾਡੇ ਤੇ ਕਰਜ਼ੇ ਚੜ੍ਹਦੇ ਨੇ।
ਹਾਂ।
ਅਸੀਂ ਜੇ ਟਰੈਕਟਰ ਲੈਤਾ ਮਹਿੰਗਾ, ਉਹ ਤੁਸੀਂ ਸਾਨੂੰ ਦਵਾ, ਸਰਕਾਰ ਨੇ ਤਾਂ ਨਹੀਂ ਦਵਾਇਆ, ਕੋਈ ਸਬਸਿਡੀ ਥੋੜ੍ਹੀ ਹੈ ਟਰੈਕਟਰ ਤੇ। 10 ਲੱਖ ਦਾ ਟਰੈਕਟਰ ਤਾਂ ਮੈਂ ਉਹਦੀ ਕਿਸ਼ਤ ਬਣਵਾ ਕੇ ਭਰੂੰਗਾ ਨਾ, ਚਾਹੇ ਮੈਨੂੰ 10 ਸਾਲ 'ਚ ਭਰੂ ਚਾਹੇ 20 ਸਾਲ, ਪਰ ਖੇਤੀ 'ਚ ਹੀ ਭਰੂੰਗਾ।
ਹਾਂ। ਹੂੰ।
ਪਰ ਉੱਤੋਂ ਤੁਸੀਂ ਹੋਰ ਸਾਨੂੰ ਕਰਜ਼ੇ ਤੋਂ ਲੱਦ ਰਹੇ ਹੋ ਨਾ, ਰੇਟ ਨਹੀਂ ਸਾਨੂੰ ਦਿੰਦੇ। ਤਾਂ ਅਸੀਂ ਰੇਟ ਮੰਗ ਰਹੇ ਤੇ ਦੇਸ਼ ਨੂੰ ਕਹਿ ਰਹੇ ਹਾਂ ਵੀ ਯਾਰ ਹੁਣ ਪੈਸਾ ਦੇਸ਼ ਆ, ਹੈ ਨਾ, ਮੰਨ ਲਓ ਅੱਜ ਕੀ ਨੈਰੇਟਿਵ ਹੈ ਦੇਸ਼ ਦਾ, ਦੇਸ਼ ਦਾ ਨੈਰੇਟਿਵ ਵੀ ਅਮੀਰ ਆਦਮੀ ਅਮੀਰ ਹੁੰਦਾ ਜਾ ਰਿਹਾ। ਅੱਜ ਅੰਬਾਨੀ ਪਹਿਲੇ ਨੰਬਰ ਤੇ ਆ ਗਿਆ, ਅੱਜ ਅੰਬਾਨੀ ਦੂਜੇ ਨੰਬਰ ਤੇ ਆ ਗਿਆ। ਕੀ ਫਾਇਦਾ ਹੋ ਰਿਹਾ ਇਹਦੇ ਨਾਲ ਦੇਸ਼ ਨੂੰ? ਸਾਰਾ ਪੈਸਾ ਇੱਕ ਬੰਦੇ ਨੇ ਇਕੱਠਾ ਕਰ ਲਿਆ ਵੀ ਜੇ ਸਾਨੂੰ MSP ਦੇਣ, ਕਿਸਾਨ ਕੋਲ ਪੈਸਾ ਹੋਊਗਾ, ਹੈ ਨਾ, ਕਿਸਾਨ ਦੀ ਮਜ਼ਦੂਰੀ ਵੀ ਤਾਂ ਮੰਗ ਰਹੇ ਅਸੀਂ ਵੀ 750 ਹੋਣੀ ਚਾਹੀਦੀ ਹੈ, ਉਹਦੇ ਕੋਲ ਵੀ ਪੈਸਾ ਹੋਊਗਾ।
ਗੱਲ ਤਾਂ ਇਹ ਹੈ ਨਾ। ਹੂੰ। ਹਾਂ। ਹੂੰ।
ਅਸੀਂ ਕਦੇ ਪੈਸਾ ਰੱਖਦੇ ਨਹੀਂ ਘਰੇ, ਕਦੇ ਅਸੀਂ ਗੱਡੀ ਲੈ ਲਈ, ਕਦੇ ਟਰੈਕਟਰ ਲੈ ਲਿਆ, ਕੋਈ ਹੋਰ ਕੰਮ ਲੈ ਲਿਆ, ਅਸੀਂ ਮਾਰਕੀਟ 'ਚ ਪੈਸਾ ਕੱਢਦੇ ਹਾਂ।
ਹੂੰ। ਹਾਂ। ਬਿਲਕੁਲ।
ਮਾਰਕੀਟ 'ਚ ਪੈਸੇ ਕੱਢਾਂਗੇ, ਦੁਕਾਨਦਾਰ ਮਿਡਲ ਕਲਾਸ ਆਦਮੀ ਮਜ਼ਬੂਤ ਹੋਊਗਾ। ਤਾਂ ਅਸੀਂ ਤਾਂ ਦੇਸ਼ ਦੀ ਅਰਥ ਵਿਵਸਥਾ ਨੂੰ ਪੈਸਾ ਕਮਾਉਣ ਦੀ ਗੱਲ ਕਰ ਰਹੇ ਹਾਂ।
ਬਿਲਕੁਲ।
ਇੱਕ ਤਾਂ ਵੀ ਉਹਨਾਂ ਨੇ ਕੀ ਕਰਿਆ ਆਪਣਾ, ਖਰੀਦੀ 5 ਰੁਪਏ ਨੂੰ ਵੇਚ ਰਹੇ 50 ਨੂੰ, ਕੌਣ ਬੰਦਾ ਵਪਾਰੀ ਵਧ ਰਿਹਾ, ਕਾਰਪੋਰੇਟ ਵਧ ਰਿਹਾ, ਹੈ ਨਾ। ਅਸੀਂ ਤਾਂ ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਦੀ ਵੀ ਲੜਾਈ ਲੜ ਰਹੇ ਹਾਂ ਵੀ ਲੋਕਾਂ ਨੂੰ ਸੋਚਣਾ ਚਾਹੀਦਾ, ਸਾਡਾ ਸਾਥ ਦੇਣਾ ਚਾਹੀਦਾ। ਪਰ ਇਹ ਲੜਾਈ ਲੜ ਦੇਖੋ ਕਿਸਾਨ ਰਿਹਾ ਨਾ, ਜਿਹੜੀ ਲੜਾਈ ਵਿਪਕਸ਼ ਨੂੰ ਲੜਨੀ ਚਾਹੀਦੀ ਸੀ, ਦੂਜੀਆਂ ਪਾਰਟੀਆਂ ਨੂੰ ਵੀ ਇਹ ਗੱਲ ਆ ਵੀ ਐਵੇਂ MSP ਦਿਓ ਕਿਸਾਨਾਂ ਨੂੰ, ਕਿਸਾਨਾਂ ਨਾਲ ਐਵੇਂ ਗਲਤ ਹੋ ਰਿਹਾ।
ਹੂੰ। ਹੂੰ। ਹੂੰ।
ਇਹ ਲੜਾਈ ਤਾਂ ਆਮ ਲੋਕਾਂ ਦੀ ਦੂਜੀਆਂ ਪਾਰਟੀਆਂ ਨੂੰ ਲੜਨੀ ਚਾਹੀਦੀ, ਜਿਹਦੇ ਪਿੱਛੇ ਅੱਜ ਅਸੀਂ ਕੇਸ ਪਵਾ ਰਹੇ ਹਾਂ। ਇਹ NSA ਤੱਕ ਲਵਾਉਣ ਦੀ ਗੱਲ ਹੋ ਗਈ ਹੈ ਨਾ, ਵੀ ਸ਼ਾਇਦ ਸਾਰੀ ਉਮਰ ਜੇਲ੍ਹ 'ਚ ਨਾ ਕੱਟਣੀ ਪੈ ਜੇ, ਹੈ ਨਾ।
ਹੂੰ। ਹਾਂ।
ਪਰ ਜਜ਼ਬੇ ਨੇ ਨਾ ਵੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਆਪਣੇ ਹੱਕਾਂ ਪਿੱਛੇ ਲੜਨਾ ਮਰਨਾ। ਅਸੀਂ ਦੇਖਦੇ ਆਏ ਹਾਂ ਇਤਿਹਾਸ ਨੇ, ਇਤਿਹਾਸ ਬੋਲਦੇ ਨੇ, ਬਲੱਡ ਲਾਈਨ ਹੁੰਦੀ ਹੈ ਨਾ ਜਿਹੜੀ ਬੋਲਦੀ ਆ।
ਹੂੰ।
ਪਰ ਕੀ ਪਤਾ ਸਾਨੂੰ ਤਾਂ ਬਸ ਇੱਕ ਹੀ ਸੋਚਦਾ ਵੀ ਸ਼ਾਇਦ ਇਹ ਲੜਾਈਆਂ ਸਾਨੂੰ ਜਿਹੜੀ ਅਸੀਂ ਲੜ ਰਹੇ ਹਾਂ ਨਿਹੱਥੇ ਹੋ ਕੇ ਵੀ ਇੰਨੀਆਂ ਵੱਡੀਆਂ ਵੱਡੀਆਂ ਸਰਕਾਰਾਂ ਨਾਲ ਤਾਕਤਾਂ ਨੇ, ਸ਼ਾਇਦ ਸਾਨੂੰ ਰਾਜ ਵੱਲ ਨੂੰ ਲੈ ਕੇ ਜਾਊਗੀ।
ਹੂੰ। ਹੂੰ।
ਬੋਲੇ ਸੋ ਨਿਹਾਲ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਵੀ ਦੇਖਿਆ ਕਿ ਆਪਣਾ ਜਿਵੇਂ ਹੁਣ ਕਰਜ਼ੇ ਦੀ ਗੱਲ ਕਰਦੇ ਆ, ਤੇ ਜਿਹਦੇ ਕੋਲ 2 ਕਿੱਲੇ ਜਾਂ 3 ਕਿੱਲੇ ਪੈਲੀ ਹੁੰਦੀ ਆ, ਉਹ 25 30 ਕਿੱਲੇ, 15 ਕਿੱਲੇ, 20 ਕਿੱਲੇ ਜਿੰਨਾ ਕਰ ਸਕਦਾ ਉਹ ਠੇਕੇ ਤੇ ਲੈ ਕੇ ਵਾਹੁੰਦਾ ਹੈ।
ਠੇਕੇ ਤੇ ਲੈ ਲੈਣਾ। ਹੂੰ
ਤੇ ਜਦੋਂ ਉਹਦੀ ਫਸਲ ਮਾਰੀ ਜਾਂਦੀ ਆ, ਉਹਨੂੰ ਕੋਈ ਬਹੁਤਾ ਮੁਆਵਜ਼ਾ ਨਹੀਂ ਮਿਲਦਾ।
ਹੂੰ ਮੁਆਵਜ਼ਾ ਨਹੀਂ ਮਿਲਣਾ।
ਉਹ ਬਸ ਉਦੋਂ ਸਿਰਫ ਇਹੀ ਹੁੰਦਾ ਵੀ ਹੁਣ ਇਨਕੁਆਇਰੀ ਹੋ ਰਹੀ ਹੈ ਜੀ, ਹੁਣ ਦੇਖ ਰਹੇ ਹਾਂ, ਹੁਣ ਚੈੱਕ ਕਰਾਂਗੇ ਫਿਰ ਦੇਵਾਂਗੇ।
ਹੂੰ ਹੂੰ
ਤੇ ਦੂਜੇ ਪਾਸੇ ਜਦੋਂ ਕਿਸਾਨ ਮੰਗਦਾ ਕਿ ਜੀ ਮੈਨੂੰ MSP ਦੇ ਦਿਓ, ਚਲੋ ਜਿਹੜੇ ਸਾਲ ਹੋ ਗਈ ਫਸਲ ਉਸੇ ਸਾਲ ਦੇ ਦਿਓ।
ਹੂੰ ਹੂੰ
ਅਸੀਂ ਦੇਖਦੇ ਹਾਂ Punjab 'ਚੋਂ ਕਈ ਫਸਲਾਂ ਮਨਫੀ ਹੋ ਗਈਆਂ ਜੋ ਹੁੰਦੀਆਂ ਹੀ ਨਹੀਂ ਹੁਣ।
ਹੂੰ ਹੁੰਦੀ ਨਹੀਂ।
Punjab 'ਚ ਲੋਕੀ ਗੰਨਾ ਲਾਉਂਦੇ ਸੀ ਇੰਨਾ, Punjab 'ਚ ਗੰਨਾ ਹੀ ਲੱਗਣੋਂ ਹਟ ਗਿਆ।
ਹੂੰ ਹਟ ਗਿਆ ਜੀ, ਪੇਮੈਂਟ ਨਹੀਂ ਹੁੰਦੀ ਟਾਈਮ ਨਾਲ।
ਅਸੀਂ ਕਪਾਹਾਂ, ਨਰਮੇ ਉਹ ਅਸੀਂ ਘਟਾਤੇ।
ਹੂੰ
ਮੈਂ ਮੁਕਤਸਰ ਜ਼ਿਲ੍ਹੇ ਤੋਂ ਆ।
ਫਿਰ ਹੁਣ ਸੁੰਡੀ ਹੈ ਦੇਖੋ, ਉਹਦਾ ਇਲਾਜ ਹੀ ਨਹੀਂ ਹੋਇਆ, ਠੀਕ ਹੈ ਨਾ।
ਹਾਂ। ਹੂੰ।
ਜਿਹੜੀ ਸੁੰਡੀ ਹੁੰਦੀ ਉਹਦਾ ਇਲਾਜ ਹੀ ਨਹੀਂ ਹੈਗਾ ਸਰਕਾਰ ਕੋਲ, ਹੈ ਨਾ। ਹੁਣ ਘਾਟਾ ਕਿਵੇਂ ਖਾਈਏ ਇੰਨੀ ਇੰਨੀ ਫਸਲ ਦੇ, ਸਾਰੀ ਸਾਰੀ ਫਸਲ ਦਾ ਹੀ ਨਾਸ ਹੋ ਜਾਂਦਾ, ਦਵਾਈਆਂ ਸਪਰੇਹਾਂ ਨਹੀਂ ਇਹ ਚੱਜ ਦੀ ਸਾਨੂੰ ਦਿੰਦੇ।
ਨਾਲੇ ਇੱਕ ਪਾਸੇ, ਹਾਂ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੁਸੀਂ ਝੋਨਾ ਨਾ ਲਾਓ ਜੀ, ਪਾਣੀ ਡੂੰਘਾ ਹੋ ਰਿਹਾ, ਤੇ ਦੂਜੇ ਪਾਸੇ ਤੁਸੀਂ ਜਦੋਂ MSP ਝੋਨੇ ਤੇ ਦੇ ਰਹੇ ਹੋ, ਤੁਸੀਂ ਕਪਾਹ ਤੇ ਨਹੀਂ ਦੇ ਰਹੇ, ਨਰਮੇ ਤੇ ਨਹੀਂ ਦੇ ਰਹੇ, ਤੇ ਹਾਂ ਉਹ ਫਿਰ ਬੰਦਾ ਕਿਵੇਂ ਕਰੂਗਾ ਉਹ ਤੇ?
ਹੂੰ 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 ਕਪਾਹ ਤੇ ਨਹੀਂ ਦੇ ਰਹੇ, ਨਰਮੇ ਤੇ ਨਹੀਂ ਦੇ ਰਹੇ, ਸਰੋਂ ਤੇ ਨਹੀਂ ਦੇ ਰਹੇ। ਬਿਲਕੁਲ ਇਹੀ ਤਾਂ ਚੱਕਰ ਹੈ ਨਾ ਵੀ, ਇਹੀ ਤਾਂ ਚੱਕਰ ਹੈ। ਇਹਨਾਂ ਨੇ ਤਾਂ ਕਹਿਤਾ, ਇੱਕ ਨੈਰੇਟਿਵ ਸੈੱਟ ਕਰਤਾ ਵੀ ਡੂੰਘੇ ਹੋ ਰਹੇ ਨੇ, ਹਨਾ।
ਹੂੰ।
ਹੁਣ ਦੋ ਸਾਨੂੰ ਦੋ ਸਾਨੂੰ ਵੀ ਉਸ ਹਿਸਾਬ ਨਾਲ ਦਿਓ ਵੀ ਜਿਹਦੇ ਨਾਲ ਸਾਨੂੰ MSP ਦੇ ਹਿਸਾਬ ਨਾਲ, C2+ ਹਿਸਾਬ ਦੇ ਨਾਲ ਸਾਨੂੰ ਦਾਲਾਂ ਦਾ ਰੇਟ ਦਿਓ, ਸਾਨੂੰ ਮੱਕੀ ਦਾ ਰੇਟ ਦਿਓ, ਸਾਨੂੰ ਸਰ੍ਹੋਂ ਦਾ ਰੇਟ ਦਿਓ।
ਹੂੰ ਹੂੰ ਹੂੰ
ਹੁਣ ਮੱਕੀ, ਹੁਣ ਪਿੱਛੇ ਜੇ ਆਪਾਂ ਨੇ ਕੀ ਸੂਰਜਮੁਖੀ ਪਿੱਛੇ ਡੰਡੇ ਖਾਏ ਨੇ ਹਰਿਆਣੇ ਦੇ ਅੰਦਰ, ਹੈ ਨਾ?
ਹੂੰ ਹਾਂਜੀ।
ਠੀਕ ਆ, 65 6100 6200 ਰੁਪਏ ਦਾ ਰੇਟ ਕਰਿਆ ਸੀ ਇਹਨਾਂ ਨੇ ਨਾ, ਆ ਕੇ ਇੱਥੇ 4000 ਨੂੰ ਖਰੀਦਣ ਲੱਗ ਗਏ ਹੈ।
ਹੂੰ ਹੂੰ
ਜੇਲ੍ਹਾਂ ਹੋਈਆਂ ਮੁੰਡਿਆਂ ਨੂੰ, ਅੰਦੋਲਨ ਲੜਿਆ ਗਿਆ, ਫੇਰ ਵੀ ਜਾ ਕੇ ਇਹਨਾਂ ਨੇ ਕਿਹਾ ਕਿ ਬਾਰੰਬਾਰਤਾ ਜੀ ਯੋਜਨਾ ਦੇ ਤਹਿਤ ਕਹਿੰਦੇ ਤੁਹਾਨੂੰ ਵੀ 1000 ਘੱਟ ਦਿੰਦੇ ਆ, ਤੁਹਾਡੇ ਖਾਤਿਆਂ 'ਚ ਪਾ ਦਾਂਗੇ 1000, ਉਹ ਵੀ ਨਹੀਂ ਪਾਏ ਹੁਣ।
ਹੂੰ ਹੂੰ
ਵੀ ਸਰਕਾਰਾਂ ਦੀਆਂ ਨੀਤੀਆਂ ਠੀਕ ਨਹੀਂ ਹੈਗੀਆਂ, ਸਰਕਾਰ ਨਹੀਂ ਚਾਹੁੰਦੀ ਕਿਸਾਨ ਮਜ਼ਦੂਰ ਉੱਤੇ ਹੋਵੇ। ਇਹਨਾਂ ਨੇ ਕੀ ਹੈ ਵੀ ਬਸ ਇਹ ਗਰੀਬ ਰਹਿਣ, ਦੋ ਟਾਈਮ ਦੀ ਰੋਟੀ ਦੇ ਮੁਹਤਾਜ ਰਹਿਣ, ਬਸ ਵੋਟ ਪਾ ਦੇਣ ਸਾਨੂੰ, ਜਾਂ ਅਸੀਂ ਜਦੋਂ ਪਿੰਡਾਂ 'ਚ ਜਾਇਆ ਕਰਾਂ ਵੀ ਹਾਂ ਮਾਰਿਆ ਨਾਰਾ ਵੀ ਆ ਗਿਆ ਫਲਾਣਾ MLA ਧਮਕਾਣਾ, ਗਲ 'ਚ ਮਾਲਾ ਪਾਇਆ ਕਰਨ, ਵੀ ਇਸੇ ਜੋਗੇ ਰਹਿਣ।
ਹੂੰ ਹੂੰ ਹੂੰ
ਇਹ ਨਹੀਂ ਚਾਹੁੰਦੇ ਕਦੇ ਵੀ ਦੇਸ਼ ਦਾ ਕਿਸਾਨ ਮਜ਼ਦੂਰ ਉੱਤੇ ਹੋਵੇ, ਵੀ ਇਹਨਾਂ ਨੂੰ ਪਤਾ ਇਹਨਾਂ ਦੀ ਕੁਰਸੀਆਂ ਚਲੀ ਜਾਣਗੀਆਂ ਫਿਰ ਵੀ।
ਸਰਕਾਰ ਦੀ ਜਦੋਂ ਗੱਲ ਕਰਦੇ ਹਾਂ, ਹੁਣ ਜਿਵੇਂ ਹੁਣ ਬੀਜੇਪੀ ਆ ਹਰਿਆਣਾ ਦੇ ਵਿੱਚ ਵੀ, ਕੇਂਦਰ 'ਚ ਵੀ, ਚਲੋ ਬੀਜੇਪੀ ਦੇ ਖਿਲਾਫ ਤਾਂ Morcha ਲੱਗਿਆ ਹੀ ਹੋਇਆ। ਕੀ ਲੱਗਦਾ ਵੀ ਬੀਜੇਪੀ ਜੇ ਚਲੀ ਜਾਵੇ, ਕੋਈ ਹੋਰ ਆਵੇ ਤੇ ਉਹ ਹੱਲ ਕਰੂ?
ਨੋ ਨੋ ਬਾਬਾ ਜੀ, ਨਹੀਂ ਕਰਦੇ ਹੱਲ, ਨਹੀਂ ਹੱਲ ਤਾਂ ਲੋਕਾਂ ਦਾ ਏਕਾ ਕਰੂਗਾ। ਹੁਣ ਅਸੀਂ ਹੱਲੇ ਕਰਾਉਣ ਆਏ ਹੋਏ ਹਾਂ, ਅਸੀਂ MSP ਲੈਣ ਆਏ ਹੋਏ ਹਾਂ, ਪਰ ਲੋਕਾਂ ਨੂੰ ਸਾਥ ਦੇਣਾ ਚਾਹੀਦਾ।
ਹੂੰ ਹੂੰ
ਕੱਲ੍ਹ ਨੂੰ ਕਾਂਗਰਸ ਆ ਜੂਗੀ, ਉਹ ਕਿਹੜਾ ਭਲਾ ਕਰੂਗੀ? ਉਹਨਾਂ ਦੀ ਕਿਹੜਾ ਪਹਿਲਾਂ ਸਰਕਾਰ ਨਹੀਂ ਸੀਗੀ, ਸੈਂਟਰ 'ਚ ਵੀ ਸੀਗੀ, ਉੱਤੇ ਸੀਗੀ।
ਹੂੰ
ਅੱਜ ਦੀ ਰਿਪੋਰਟਾਂ 2006 ਦੀ ਬਣੀ ਹੋਈ ਹੈ, ਸਵਾਮੀਨਾਥਨ ਰਿਪੋਰਟ, ਜਿਹਨੂੰ ਅਸੀਂ ਮੰਗਦੇ ਹਾਂ।
ਹੂੰ
ਆਮ ਆਦਮੀ ਪਾਰਟੀ ਆਈ ਹੈ ਹੁਣ, ਹੈ ਨਾ, 5 ਮਿੰਟ 'ਚ ਕਹਿੰਦੀ ਸੀ ਵੀ ਉਹ ਅਨਮੋਲ ਗਗਨ ਮਾਨ ਜੀ, ਹੈ ਨਾ, ਕਹਿੰਦੀ 5 ਮਿੰਟ 'ਚ ਦੇ ਦੇ, ਕਹਿੰਦੀ ਮੈਂ ਵੀ ਜਿਹਦੇ ਨਾਲ MLA ਬਣ ਗਈ, ਕਹਿੰਦੀ ਮੇਰੇ ਤੋਂ ਮੇਰੀ ਸਭ ਤੋਂ ਬੜੀ ਗਲਤੀ ਹੈ ਇਹ, ਹੈ ਨਾ, ਵੀ ਦੇਣਾ ਨਹੀਂ ਚਾਹੁੰਦੇ ਇਹ।
ਹੂੰ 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 ਹਾਂ ਹੂੰ ਹਾਂ ਹੂੰ
ਇਹਨਾਂ ਦਾ ਤਾਂ ਇੰਨਾ ਕੁ ਬੁਰਾ ਹਾਲ ਆਮ ਆਦਮੀ ਪਾਰਟੀ ਵਾਲਿਆਂ ਦਾ, ਤਾਂ ਇਹਨਾਂ ਦਾ ਦਿੱਲੀ 'ਚ ਤਾਂ ਬਸ ਚੱਲੇ ਨਹੀਂ।
ਹੂੰ
ਸੋ ਇਹ ਸਾਫ਼ ਜੀ ਗੱਲ ਹੈ, ਇਹ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਹੈ ਨਾ, ਜਦ ਤੁਹਾਡੇ ਮਾਧਿਅਮ ਰਾਹੀਂ ਜਾਵੇ ਤਾਂ ਵੀ ਵਧੀਆ। ਵੀ ਜਿੰਨੇ ਕਿ ਅਸੀਂ ਰਾਜਨੀਤੀ ਦੀ ਸਮਝ ਰੱਖਦੇ ਹਾਂ ਨਾ, ਇਹਨਾਂ ਕੋਲ ਪੈਸਾ ਨਹੀਂ ਬਣਦਾ ਉੱਥੇ ਦਿੱਲੀ ਦੇ ਅੰਦਰ, ਕਿਉਂਕਿ ਬਹੁਤ ਚੀਜ਼ਾਂ ਦਿੱਲੀ ਦੇ ਅੰਡਰ ਆਉਂਦੀ ਆ ਵੱਡੀ ਸਰਕਾਰ ਦੇ, ਸੈਂਟਰ ਸਰਕਾਰ ਦੇ, ਹਨਾ।
ਹੂੰ ਹੂੰ ਹੂੰ
Punjab 'ਚ ਇਹਨਾਂ ਨੇ ਇਹ ਆ ਗਏ ਅੰਦੋਲਨ ਕਰਕੇ, ਕਿਸਾਨੀ ਅੰਦੋਲਨ ਕਰਕੇ ਆ ਗਏ, ਨਹੀਂ ਆਉਣਾ ਨਹੀਂ ਸੀਗਾ ਇਹਨਾਂ ਨੇ ਵੀ Punjab 'ਚ, ਹਨਾ।
ਹੂੰ ਹੂੰ
ਹੁਣ ਇਹਨਾਂ ਨੇ ਕੀ ਦੇਖਿਆ ਵੀ ਲੈ ਵੀ ਹੁਣ ਬਣ ਗਈ ਸਰਕਾਰ ਇੱਥੇ, ਹਨਾ, ਲਾ ਕੇ, ਕਿਉਂ ਭਗਵੰਤ ਮਾਨ ਨੇ ਲਾ ਲਏ ਗੱਲਾਂ 'ਚ ਕਰ ਕਰ ਡਰਾਮੇ, ਡਰਾਮੇ 'ਚ ਪੱਕਾ ਬਹੁਤ ਆ, ਹਨਾ, ਕਦੇ ਇੱਧਰ ਨੂੰ ਗੱਲਾਂ ਮਾਰੀਆਂ ਇਹ ਉਹ ਐਵੇਂ ਉਵੇਂ, ਵੀ ਅਸੀਂ ਤਾਂ ਐਵੇਂ ਆਮ ਲੋਕ ਬਣ ਕੇ ਰਿਹਾ ਕਰਾਂਗੇ, ਬਿਨਾਂ ਗੱਡੀਆਂ ਤੋਂ ਚੱਲਿਆ ਕਰਾਂਗੇ, ਰੂਪ ਉਹਨੇ ਵੀ ਸਾਰੇ ਦਿਖਾਤੇ, ਹਨਾ।
ਹੂੰ
ਹੁਣ ਇਹ ਕੀ ਇਹ ਪੈਸਾ ਲੁੱਟਣ ਤੇ ਲੱਗੇ ਹੋਏ ਨੇ Punjab ਦਾ। ਜੱਟ ਵਰਤਿਆ ਜਾਊਗਾ Punjab ਦਾ ਹੋਰ ਇਲੈਕਸ਼ਨਾਂ ਪਿੱਛੇ, ਹਨਾ।
ਹੂੰ
ਇਹਨਾਂ ਨੇ ਕਿਹਾ ਵੀ Punjab ਨੂੰ ਇਕੱਠਾ ਕਰੋ, ਪੈਸਾ ਇਕੱਠਾ ਕਰਕੇ ਫਿਰ ਸਾਰੇ ਦੇਸ਼ 'ਚ ਫੈਲਾਂਗੇ।
ਹੂੰ
ਦੇਸ਼ 'ਚ ਫੈਲ ਰਹੇ ਨੇ ਸਾਰਾ ਸੌਦਾ ਅੱਜ Punjab ਦਾ ਵਰਤਿਆ ਜਾ ਰਿਹਾ, Punjab ਦੇ ਰਿਸੋਰਸਾਂ ਦੀ ਲੁੱਟ ਹੋ ਰਹੀ ਆ। ਅੱਜ ਕੇਜਰੀਵਾਲ ਠਾਹ Punjab 'ਚ, ਕਦੇ ਇਹ ਰੈਲੀ, ਕਦੇ ਕੀ ਕਰ ਰਹੇ ਨੇ, ਪੈਸੇ ਵੱਟ ਰਹੇ ਨੇ ਇੱਥੋਂ ਇਹ।
ਹੂੰ
ਜਿਹੜੇ ਕਹਿੰਦੇ ਜੀ ਭ੍ਰਸ਼ਟਾਚਾਰ, ਅੱਜ ਪੁੱਛ ਕੇ ਦੇਖ ਲਿਓ Punjab ਦੇ ਅੰਦਰ ਕਰਪਸ਼ਨ ਕਿੰਨੀ ਵੱਧ ਚੁੱਕੀ ਹੈ।
ਹੂੰ ਜਦੋਂ ਬੇਬਾਕੀ ਨਾਲ ਬੋਲਦੇ ਹੋ ਤੁਸੀਂ, ਤੇ ਲੋਕ ਤੁਹਾਨੂੰ ਅਪਰੋਚ ਵੀ ਕਰਦੇ ਹੋਣਗੇ, ਕੋਈ ਕਹਿੰਦੇ ਹੋਣਗੇ ਵੀ ਯਾਰ ਤੂੰ ਸਾਡੇ ਨਾਲ ਆ ਜਾ, ਕੋਈ ਕਹਿੰਦੇ ਹੋਣਗੇ ਵੀ ਤੂੰ ਬੋਲ ਨਾ, ਕੋਈ ਧਮਕੀ ਵੀ ਦਿੰਦੇ ਹੋਣਗੇ ਪੋਲੀਟੀਕਲ ਲੋਕ ਵੀ।
ਨਹੀਂ ਦੇਖੋ, ਸਾਨੂੰ ਇੰਨੇ ਇਹਨਾਂ ਚੀਜ਼ਾਂ ਤੋਂ ਫਰਕ ਨਹੀਂ ਪੈਂਦਾ। ਅਸੀਂ ਵੀ ਕਹੀਏ ਵੀ ਹਾਂ ਐਵੇਂ ਉਵੇਂ, ਜਾਂ ਕੋਈ ਗਲਤ ਬੋਲਦਾ ਅਸੀਂ ਫੋਨ ਕੱਟ ਦਿੰਦੇ ਹਾਂ ਵੱਧ ਤੋਂ ਵੱਧ, ਹੈ ਨਾ।
ਹੂੰ ਹੂੰ
ਬਥੇਰੇ ਆਉਂਦੇ ਨੇ ਜਿਵੇਂ ਫੋਨ ਆਉਂਦੇ ਨੇ, ਅਸੀਂ ਕਿਹਦੇ ਨਾਲ ਕਿਵੇਂ ਬਹਿਸ ਕਰਾਂਗੇ?
ਹੂੰ
ਸਾਡੇ ਕੋਲ ਨਹੀਂ ਹੈਗਾ ਨਾ ਟਾਈਮ। ਅਸੀਂ ਆਪਣੇ ਕੰਮ ਵੀ ਕਰਨੇ ਨੇ, ਅਸੀਂ ਸਾਰੇ ਸੰਘਰਸ਼ ਵੀ ਲੜਨੇ ਨੇ, ਹੈ ਨਾ।
ਹੂੰ
ਠੀਕ ਹੈ, ਉਹ ਤੋਂ ਆ ਵੀ ਇਹ ਆ ਗੱਲ ਵੱਖਰੀ ਹੈ ਵੀ ਮਰਨਾ ਕਦੋਂ ਹੈ ਨਾ, ਉਹ ਤਾਂ ਵਾਹਿਗੁਰੂ ਨੇ ਸਭ ਦਾ ਲਿਖਿਆ ਹੋਇਆ। ਇਹ ਤਾਂ ਇਹ ਨਹੀਂ ਪਤਾ ਮੈਂ ਘਰੇ ਜਾਂਦੇ ਐਕਸੀਡੈਂਟ 'ਚ ਮਰ ਜਾਊਂ, ਹੈ ਨਾ।
ਹਾਂ
ਤੇ ਵਾਹਿਗੁਰੂ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਹਾਂ ਅਸੀਂ ਤਾਂ। ਅਕਾਲ ਪੁਰਖ ਅਸੀਂ ਫੇਰ ਕਹਿੰਦੇ ਹਾਂ, ਅਸੀਂ ਅਗਰ ਮੈਂ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ, ਮੈਂ ਇੱਥੇ ਖੜਾ, ਤਾਂ ਮੇਰੀ ਰਜ਼ਾ ਨਹੀਂ ਹੈਗੀ। ਅਗਰ ਮੈਂ ਬੋਲ ਰਿਹਾ ਕੁਛ ਮੇਰੇ ਮੂੰਹ ਚੋਂ ਨਿਕਲ ਕੇ, ਮੈਂ ਬੋਲਦਾ ਨਹੀਂ ਸੀਗਾ, ਮੈਂ ਤਾਂ ਇਹੋ ਜਿਹਾ ਮੁੰਡਾ ਸੀਗਾ ਜਿਹੜਾ ਮਤਲਬ ਲਾ ਵੀ ਮੁੰਡਿਆਂ 'ਚ ਖੇਲਣ ਵੀ ਨਹੀਂ ਕਦੇ ਜਾਂਦੇ ਸੀਗੇ, ਹੈ ਨਾ।
ਹੂੰ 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 ਹੂੰ
ਵੀ ਆਪਣਾ ਮਤਲਬ ਸਿੱਧੇ ਸਿੰਪਲ ਜੇ ਚਾਰ ਬੰਦਿਆਂ 'ਚ ਖੜ ਕੇ ਬੋਲਣ ਦਾ ਵੀ ਨਹੀਂ ਪਤਾ ਹੁੰਦਾ ਸੀ, ਹੈ ਨਾ।
ਹਾਂ
ਫਿਰ ਵੀ ਵਾਹਿਗੁਰੂ ਨੇ ਕਿਰਪਾ ਕਰੀ, ਹੈ ਨਾ, ਬੋਲਣ ਲਾਏ।
ਹੂੰ
ਠੀਕ ਹੈ, ਤਾਂ ਸਭ ਕੁਝ ਕਰਾਉਣ ਵਾਲਾ ਪਰਮਾਤਮਾ। ਪਰਮਾਤਮਾ ਨੇ ਬਸ ਇਹ ਹੈ ਵੀ ਹਾਂ, ਅਗਲੇ ਨੂੰ ਇਹ ਪਤਾ ਵੀ ਇਹ ਸੱਚੇ ਸੁੱਚੇ ਨੇ, ਸੱਚੇ ਸੁੱਚੇ ਹੋ ਕੇ ਚੱਲਦੇ ਨੇ, ਤੇ ਤਾਂ ਹੀ ਮਿਹਰ ਦਾ ਹੱਥ ਰੱਖਦਾ ਬਾਬਾ ਜੀ।
ਹੂੰ ਹੂੰ
ਇਹ ਹੈ ਵੀ ਯਾਰ ਆਪਣੇ ਆਪ 'ਚ ਵਫਾਦਾਰ ਆ, ਆਪਣੇ ਆਪ ਨੂੰ ਠੋਕ ਕੇ ਕਹਿ ਸਕਦੇ ਆ ਵੀ ਹਾਂ ਵਫਾਦਾਰ ਆ ਆਪਣੇ ਆਪ ਲਈ ਵੀ।
ਹੂੰ
ਵੀ ਐ ਨਹੀਂ ਕਿਤੇ ਵੀ ਕੋਈ ਦਾਗ ਨਹੀਂ ਲਾ ਸਕਦਾ ਕੱਲ ਨੂੰ ਆ ਕੇ ਕੋਈ ਵੀ 1 ਰੁਪਈਏ ਦਾ ਵੀ ਹਾਂ ਜਾਂ ਤਾਂ ਵੀ ਨਵਦੀਪ ਉਹਨਾਂ ਨੇ ਇਹ ਖੱਟ ਲਿਆ, ਉਹ ਖੱਟ ਲਿਆ। ਅਸੀਂ ਪਹਿਲਾਂ ਵੀ ਠੋਕ ਕੇ ਚੈਲੰਜ ਕਰਿਆ ਹੋਇਆ।
ਹੂੰ
ਜੇ ਕੱਲ ਨੂੰ ਕੋਈ 1 ਰੁਪਈਆ ਵੀ ਸਾਬਤ ਕਰ ਦੇ ਨਾ, ਠੀਕ ਹੈ ਨਾ, ਵੀ ਹਾਂ ਵੀ ਨਵਦੀਪ ਉਹਨਾਂ ਦਾ ਕੋਈ ਮੈਸੇਜ ਦਿਖਾ ਦੇ ਜਾਂ ਕੁਝ ਦਿਖਾ ਦੇ, ਗਰਦਨ ਤਾਰ ਕੇ ਥਾਲੀ 'ਚ ਰੱਖ ਕੇ ਦੇ ਦਾਂਗੇ, ਇੰਨਾ ਕੁ ਮਾਣ ਆ।
ਹੂੰ ਹੂੰ। ਅੱਛਾ, ਤੁਸੀਂ ਇੱਕ ਪੋਸਟ ਪਾਈ ਸੀ ਆਪਣੇ ਮਾਤਾ ਪਿਤਾ ਦੀ ਫੋਟੋ ਪਾ ਕੇ ਵੀ ਗੁਰੂ ਵਾਲੇ ਹੋ ਗਏ, ਅੱਜ ਅੰਮ੍ਰਿਤਪਾਨ ਕੀਤਾ, ਤੇ ਲੱਗਦਾ ਵੀ
ਹਾਂ ਗੁਰੂ, ਹਾਂਜੀ ਹਾਂ, ਕਿਰਪਾ ਹੋਈ ਹੈ ਵਾਹਿਗੁਰੂ ਦੀ ਤੇ ਮਾਹੌਲ ਚੇਂਜ ਹੋ ਜਾਂਦਾ।
ਤੁਸੀਂ ਵੀ ਉਸ ਰਾਹ ਤੇ ਤੁਰੋਗੇ?
ਹਾਂਜੀ ਬਾਬਾ ਜੀ ਜ਼ਰੂਰ, ਵਾਹਿਗੁਰੂ ਕਿਰਪਾ ਕਰੂਗਾ ਤੇ ਕਿਰਪਾ ਹੋ ਹੀ ਰਹੀ ਹੈ ਨਾ, ਜਿਹਨੇ ਜੁੜੇ ਹੋਏ ਆ।
ਹਾਂ।
ਬਸ ਇੱਕ ਵੀ ਇੱਕ ਹਿੰਮਤ ਜੀ ਕਰਕੇ ਸਟੈਪ ਚੱਕਣਾ ਹੈ ਨਾ, ਥੋੜ੍ਹੇ ਮਾੜੇ ਕੰਮਾਂ ਤੋਂ ਦੂਰ ਹੋ ਕੇ ਥੋੜ੍ਹਾ ਜਿਹਾ, ਤੇ ਵਾਹਿਗੁਰੂ ਮਿਹਰ ਕਰੂਗਾ ਜ਼ਰੂਰ, ਜਲਦੀ ਹੋਊਗੀ ਕਿਰਪਾ ਪਰਮਾਤਮਾ ਦੀ।
ਹੂੰ ਹੂੰ। ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਬਾ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।